ਕਿਤੇ ਆਪਾਂ ਬਾਹਰ ਅੰਦਰ ਜਾਂਦੇ ਹਾਂ, ਅਕਸਰ ਕੋਈ ਗੱਲਬਾਤ ਆ ਜਾਂ ਅਗਲਾ ਦੇਖ ਕੇ ਹੈਰਾਨ ਹੁੰਦਾ ਵੀ ਕੀ ਇਹਨੇ ਸ਼ਾਹੀ ਪੋਥੀ ਹੋਈ ਆ, ਕੀ ਕਾਲਕ ਲਾਈ ਹੋਈ ਆ।
ਹਾਂ।
ਅਗਲਾ ਦੇਖ ਕੇ ਹੋਰ ਹੀ ਕੱਟ ਜੇ ਕਹਿ ਦਿੰਦਾ ਵੀ।
ਜ਼ਰੂਰ ਦਿਖਾਓ ਉਧਰ ਥੋੜਾ ਕੈਮਰੇ 'ਚ ਫੇਸ ਕਰਕੇ, ਇਹ ਕੀ ਬਣਵਾਇਆ ਬਾਈ? ਮੈਂ ਬਾਹਰ ਤਾਂ ਚਲੋ ਬਹੁਤ ਲੋਕ ਬਣਾਉਂਦੇ ਆ, ਪੰਜਾਬ 'ਚ ਪਹਿਲੇ ਬੰਦੇ ਨੇ ਦੇਖਿਆ ਇਹ।
ਹਾਂ, ਕਿਤੇ ਨਾ ਕਿਤੇ ਮੈਂ ਵੀ ਮਾੜੀ ਸੰਗਤੀ 'ਚ ਵੀ ਪਿਆ, ਨਿਕਲਿਆ ਵੀ ਆ, ਟਾਈਮ ਟੂ ਟਾਈਮ ਸੰਭਿਆ ਵੀ ਆ, ਆਪਦਾ ਸੰਭਾਲਿਆ ਵੀ ਆ।
ਹੂੰ।
ਤੇ ਇੱਕ ਤਾਂ ਉਹ ਟਾਈਮ ਸੀ ਜਦੋਂ ਆਪਾਂ ਬਾਹਰੋਂ ਕਿਤੇ ਲੜ ਲੱਪੜ ਕੇ, ਕੋਈ ਲੜਾਈ ਲੱਪਾ ਕਰਕੇ ਘਰੇ ਵੜਨਾ, ਰੋਟੀ ਨਹੀਂ ਪੁੱਛਣੀ, ਪਿਆ ਜਿੱਥੇ ਪਿਆ ਰਹੇ, ਮਾਤਾ ਨੇ ਨਹੀਂ ਬੁਲਾਉਣਾ, ਭੈਣ ਨੇ ਨਹੀਂ, ਡੈਡੀ ਨੇ, ਕਿਤੇ ਕੁਛ ਨਹੀਂ, ਜਿੱਥੇ ਆਪਦਾ ਜੋ ਕਰਦਾ ਸੋਹਣਾ।
ਹੂੰ। ਹੂੰ। ਹੂੰ।
ਅੱਜ ਬਈ ਪੈਰ ਬਾਅਦ ਚ ਧਰਦਾ, ਪਹਿਲਾਂ ਪਾਣੀ ਦਾ ਗਲਾਸ ਆਉਂਦਾ।
ਹੂੰ।
ਕਿਤੇ ਕਹਿੰਦੇ ਆ ਵੀ ਕਈ ਤਾਂ ਰਤੀ ਵੀ ਬਈ ਸ਼ਰਤਾਂ ਲੱਗਦੀਆਂ ਵੀ ਇਹਨੂੰ ਅਸੀਂ ਨੂੰ ਇਹ ਬੰਦੇ ਨੂੰ ਟੀਕਿਆਂ ਤੇ ਨਸ਼ਿਆਂ ਤੇ ਲਾਵਾਂਗੇ।
ਅੱਛਾ।
ਉਹ ਹੁਣ ਮੇਰਾ ਦਿਮਾਗ ਆ, ਮੈਂ ਕਿੰਨਾ ਕੁ ਲੱਗਦਾ, ਇਹਦੇ ਫੇਕ ਕਰਾ ਦੋ, ਫਲਾਨਾ ਕਰ ਦੋ।
ਹਾਂ। ਹਾਂ।
ਕਈ ਕਹਿੰਦੇ ਹੁੰਦੇ ਬਾਈ ਤੇਰੇ ਫੇਕ ਫੋਲੋਵਰ ਆ, ਬਈ ਹੈਗੇ ਆ, ਤੂੰ ਕਰ ਲੈ ਜੋ ਕਰਨਾ, ਮੈਂ ਤਾਂ ਕਹਿੰਦਾ ਆਪ ਕਹਿੰਦਾ ਹੈਗੇ ਆ।
ਹਾਂ। ਹਾਂ।
ਉਹ ਦੁਨੀਆ ਕਿਤੇ ਨਾ ਕਿਤੇ ਲੱਗੀ ਜਾਊ, ਲੱਗੀ, ਕੋਈ ਬਹਾਨਾ ਚਾਹੀਦਾ। ਮਾਤਾ ਨੂੰ ਕਹਿ ਦਿੰਦੇ ਆ ਵੀ ਆਹ ਦੇਖ ਤੇਰਾ ਮੁੰਡਾ ਕੀ ਕਰਦਾ, ਖਬਰ ਬਾਹਰੋਂ ਹੁੰਦੀ ਆ, ਪਹੁੰਚੇ ਘਰੇ ਭਾਵੇਂ ਨਾ ਪਹੁੰਚੇ, ਵੀ ਕਿਤੇ ਚਲੋ ਮਾੜੀ ਚੰਗੀ ਥਾਂ ਤੇ ਬਹਿਣਾ ਵੀ ਪੈਂਦਾ ਬਾਈ।
ਹੂੰ। ਹਾਂ।
ਤੇ ਉਹ ਬਸ ਕਹਿ ਦੇਣਗੇ ਆਹ ਦੇਖ ਤੇਰਾ ਮੁੰਡਾ ਕੀ ਕਰਦਾ ਫਿਰਦਾ, ਕਿਵੇਂ ਆ, ਕਾਹਤੋਂ ਆ। ਮਾਤਾ ਕਹਿੰਦੀ ਕੋਈ ਨੀ ਪਤਾ।
ਹੂੰ। ਆ ਗਲੇ ਤੇ ਕੀ ਬਣਾਇਆ ਇਹ?
ਇਹ ਵੀਰੇ ਇਹ ਸੱਪ ਦੀ ਕੰਜ ਤੇ ਨਾਗ ਆ। ਮੈਂ ਮੰਨਦਾ ਕਹਿੰਦੇ ਨਾ ਵੀ ਹਾਂ ਕਿਤੇ ਕਹਿਣ ਵੀ ਤੂੰ ਪਤਾ ਨੀ ਕਿੰਨਾ ਕੁ ਸਾਫ ਸੁਥਰਾ, ਨਾ ਵੀਰੇ ਸਾਫ ਸੁਥਰਾ ਦੁੱਧ ਦਾ ਧੋਤਾ ਵੀ ਨੀ ਮੈਂ ਵੀ। ਕਹਿੰਦੇ ਵੀ ਸੁੱਖ ਨੂੰ ਕੁੱਟਿਆ, ਉਹਦੀ ਗੱਡੀ ਭੰਨਤੀ, ਫਲਾਨਾ ਢੀਮਕਾ।
ਹਾਂ। ਅੱਛਾ।
ਮੈਂ ਨਾ ਯਾਰ ਬਈ ਆਹ ਤੁਰਿਆ ਫਿਰਦਾ, ਮੈਂ ਕਿਹਾ ਗੱਡੀ ਖੜੀ ਤੇਰੇ ਸਾਹਮਣੇ, ਕੋਈ ਮੈਟਰ ਹੀ ਨਹੀਂ ਇਹੋ ਜਿਹਾ।
ਹਾਂ।
ਕਹਿੰਦਾ ਹਾਂ ਅੱਗੋਂ ਜਿਵੇਂ ਔਖਾ ਨਹੀਂ ਹੋਣ ਲੱਗ ਜਾਂਦਾ, ਤੂੰ ਆ ਜੀ ਤੇ ਟਾਈਮ ਬੰਨ ਲਈ ਫਲਾਨਾ ਢੀਮਕਾ।
ਹਾਂ।
ਮੈਂ ਤਾਂ ਬਈ ਟਾਈਮ ਦੀ ਗੱਲ ਦੂਰ, ਮੈਨੂੰ ਧੱਪ ਚੜਿਆ ਸੀ, ਮੈਂ ਚਾਰ ਛੱਡਤੀਆਂ।
ਹਾਂ।
ਤੇ ਮੁੜ ਕੇ ਫੇਰ ਕਹਿਣ ਵੀ ਹਾਂ ਵੀ ਸੁੱਖ ਨਾਲ ਰਾਜੀਨਾਮਾ ਕਰ ਲਈਏ, ਅਸੀਂ ਫਲਾਨਾ ਕਰ ਲਈਏ, ਕਰ ਲਈਏ। ਫਿਰ ਵੀ ਕਿਤੇ ਨਾ ਕਿਤੇ ਮਨ ਐ ਕਰੇ ਵੀ ਨਾ ਯਾਰ ਬੰਦੇ ਨੇ ਰੋਟੀ ਖਾਧੀ ਆ, ਨਾਲ ਬੈਠਾ ਵੀ ਕਿਸੇ ਟਾਈਮ ਚੱਲ ਮੇਰੀ ਮਾਂ ਨੂੰ ਮੈਂ ਕਿਹਾ ਵੀ ਨਾ ਯਾਰ ਮਾੜਾ ਨਾ ਸੋਚ, ਵੀ ਇਹ ਕੁੜੀਆਂ ਪਤਾ ਨੀ ਕਿੰਨੀਆਂ ਕੁ ਰੱਖੀ ਫਿਰਦਾ, ਕੁੜੀਆਂ ਨੂੰ ਜਾ ਕੇ ਮਿਲਦਾ, ਡੇਟ ਕਰਦਾ, ਵੀ ਉੱਧਰ ਜਾਂਦਾ ਇੱਧਰ ਜਾਂਦਾ, ਲੈ ਕੇ ਘੁੰਮਦਾ ਰਹਿੰਦਾ ਸਾਰੀ ਦਿਹਾੜੀ ਕੁੜੀਆਂ ਨੂੰ।
ਹੂੰ। ਹੂੰ। ਹੂੰ।
ਤੱਕ ਬਾਈ ਜਿੱਥੋਂ ਤੱਕ ਵੀ ਮੈਂ ਆਇਆ ਤੰਗੀਆਂ ਦੇਖੀਆਂ, ਤੰਗੀਆਂ ਦੇਖੀਆਂ, ਕਿਤੇ ਨਾ ਕਿਤੇ ਮਾੜੇ ਸੀਗੇ, ਅੱਜ ਮਾਲਕ ਨੇ ਬਾਂਹ ਫੜੀ ਆ, ਚੰਗੇ ਹੋਏ ਆ।
ਹੂੰ। ਹੂੰ।
ਆਪਦੇ ਖਾਸੇ ਆ ਜਿਹੜੇ ਕਿਤੇ ਨਾ ਕਿਤੇ ਨਾਲ ਸੀਗੇ, ਨਾਲ ਪਰੋਏ ਸੀ ਮੋਤੀਆਂ ਵਾਂਗੂ ਵੀ ਨਾ ਵੀਰੇ ਆਪਾਂ ਚੱਲਣਾ।
ਹੂੰ। ਹੂੰ।
ਕਿਤੇ ਨਾ ਕਿਤੇ ਕਹਿੰਦੇ ਆ ਵੀ ਸਾਲਾ ਸਾਡਾ ਨੀ ਬਣਦਾ, ਇਹਦਾ ਕਿਵੇਂ ਮਾਲਕ ਤਾਂ ਕਰੀ ਜਾਂਦਾ।
ਹਾਂ।
ਉਹ ਵੀ ਮੈਂ ਸੋਚਦਾ ਵੀ ਮੈਂ ਅੱਜ ਕਿਸੇ ਦਾ ਮਾੜਾ ਨਹੀਂ ਕਰ ਰਿਹਾ ਤੇ ਉਹਨੇ ਮੇਰਾ ਮਾੜਾ ਨਹੀਂ ਕਰਨਾ, ਉਹ ਮਾਲਕ ਨੇ ਮੇਰਾ ਚੰਗਾ ਹੀ ਰੱਖਣਾ।
ਹੂੰ।
ਜੇ ਮੈਨੂੰ ਪਤਾ ਜੇ ਮੈਂ ਮਾੜਾ ਕਰੂੰ ਕਿਸੇ ਦਾ ਤੇ ਉਹਨੇ ਆਪੇ ਮੇਰਾ ਕਿਤੇ ਨਾ ਕਿਤੇ ਮਾੜਾ ਕਰੂਗਾ, ਮੈਨੂੰ ਪਤਾ ਲੱਗੂ ਵੀ ਮੈਂ ਮਾੜਾ ਕੀਤਾ ਸੀ ਤਾਂ ਮੇਰਾ ਹੋਇਆ।
ਹੂੰ।
ਫੇਸ ਤੇ ਬਸ ਵੀਰੇ ਸ਼ੌਂਕ ਆ ਇੱਕ, ਸ਼ੌਂਕੀਆ ਬਣਾਈਦੇ ਆ।
ਹੂੰ।
ਬਾਕੀ ਲੋਕੀ ਕਹਿ ਦਿੰਦੇ ਕਈ ਵਾਰੀ ਫੁਕਰਾ, ਨਿਕੰਮਾ, ਪਤਾ ਨੀ ਕੀ ਗੰਦ ਪਿੱਲ ਬਣਾਈ ਫਿਰਦਾ, ਕੀ ਕਰਦਾ ਫਿਰਦਾ।
ਹਾਂ। ਅੱਛਾ।
ਬਸ ਮਾਤਾ ਹੋ ਗਿਆ, ਬਾਪੂ ਹੋ ਗਿਆ, ਕੱਢਦੇ ਵੀ ਤੂੰ ਕੀ ਕਰਦਾ ਫਿਰਦਾ, ਕੋਈ ਚੱਜ ਦੇ ਕੰਮ ਫੜ ਲਾ, ਵੀ ਕੋਈ ਭਰਤੀ ਭੁਰਤੀ ਵੇਖ, ਕੀ ਇੱਧਰ ਫਿਰਦਾ ਕੁੱਤੇ ਕੰਮਾਂ 'ਚ।
ਹੂੰ। ਹਾਂ।
ਕਈ ਵਾਰੀ ਤਾਂ ਮੈਂ ਇੰਨਾ ਹੁੰਦਾ ਵੀ ਨਾ ਕੋਈ ਬੰਦਾ ਮਿਲੇ, ਮਾਤਾ ਨੂੰ ਕੈਮਰਾ ਫੜਾ ਕੇ ਖਿਲਾਰ ਦਿੰਦਾ ਵੀ ਮਾਤਾ ਰੀਲ ਬਣਾ।
ਹਾਂ, ਅੱਛਾ।
ਪਲੱਸ 1 ਸੀਗੀ, ਪਲੱਸ 1 ਚ ਮੈਂ ਆਰਮੀ ਦੀ ਦੇਖੀ ਭਰਤੀ।
ਹੂੰ
ਆਰਮੀ ਤੋਂ ਉੱਥੇ ਵੀ ਲਾ ਲਓ ਵੀ ਕਿਸਮਤ ਨੇ ਕਹਿੰਦੇ ਸਾਥ ਨਹੀਂ ਦਿੱਤਾ।
ਹੂੰ
ਫਿਰ ਆਰਮੀ ਤੋਂ ਬਾਅਦ ਪਲੱਸ 2, ਪਲੱਸ 2 ਤੋਂ ਬਾਅਦ ਇੱਧਰ ਰੀਲਾਂ ਵਾਲੇ ਬੰਨੇ।
ਹੂੰ
ਉਹੀ ਗੱਲ ਦੱਸਤਾ, ਉਹ ਬੰਦਾ ਬਾਈ ਕੀ ਨਿਕਲਿਆ, ਚਲੋ ਨਾ ਤਾਂ ਕੀ ਲੈਣਾ, ਸਾਰੇ ਰੱਬ ਦੇ ਮਾਰੇ ਹੀ ਹੁੰਦੇ ਆ।
ਹੂੰ।
ਤੇ ਉਹ ਬੰਦਾ ਨਾ ਰੋਟੀ ਖਾ ਕੇ ਮੇਰੇ ਘਰੇ ਹੀ ਬੈਠਾ, ਰੋਟੀ ਖਾ ਕੇ ਗਿਆ।
ਅੱਛਾ। ਸਤਿ ਸ਼੍ਰੀ ਅਕਾਲ, ਬਾਤਾਂ ਜ਼ਿੰਦਗੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਜਗਤਾਰ ਸਿੰਘ ਸਿੱਧੂ। ਅਕਸਰ ਸੋਸ਼ਲ ਮੀਡੀਆ ਤੇ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਸੋਸ਼ਲ ਮੀਡੀਆ ਰਾਹੀਂ ਆਪਣੇ ਦਿਲਾਂ 'ਚ ਘਰ ਕਰ ਚੁੱਕੇ ਨੇ ਤੇ ਬਹੁਤ ਲੋਕ ਉਹਨਾਂ ਨੂੰ ਚਾਹਣ ਲੱਗ ਪਏ ਨੇ। ਸੋਸ਼ਲ ਮੀਡੀਆ ਤੇ ਬਹੁਤ ਪਿਆਰ ਮਿਲਦਾ, ਜਿਨ੍ਹਾਂ ਵਿੱਚੋਂ ਇੱਕ ਆ ਬਾਈ ਸੁੱਖ ਰਤੀਆ। ਅੱਜ ਸੁੱਖ ਰਤੀਏ ਕੋਲ ਪਹੁੰਚੇ ਆ, ਗੱਲਬਾਤ ਕਰਾਂਗੇ ਇਹਨਾਂ ਦੀ ਜ਼ਿੰਦਗੀ ਬਾਰੇ। ਤਾਂ ਬਾਈ ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਬਾਈ ਜੀ ਠੀਕ ਠਾਕ ਹੋਵੋਗੇ ਸਾਰੇ? ਲਵ you, ਪਿਆਰ ਭਰਿਆ ਸਾਰਿਆਂ ਨੂੰ ਦਿਲੋਂ ਧੰਨਵਾਦ, ਤੁਸੀਂ ਵੀਰੇ ਪਹੁੰਚੇ ਸਾਡੇ ਕੋਲ ਅੱਜ ਆਏ।
ਠੀਕ ਠਾਕ ਹੋ?
ਹਾਂਜੀ ਬਾਈ, ਚੜ੍ਹਦੀ ਕਲਾ, ਆਪਣੀ ਸੁਣਾਓ?
ਬਹੁਤ ਵਧੀਆ। ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਵਧੀਆ, ਮਾਲਕ ਦੀ ਮਿਹਰ ਆ, ਪੂਰੇ ਲਹਿਰਾਂ ਬਹਿਰਾਂ ਨੇ।
ਹਾਂ, ਬਿਲਕੁਲ। ਅੱਛਾ, ਤੇ ਸਭ ਤੋਂ ਪਹਿਲਾਂ ਤਾਂ ਬਾਈ ਯਾਰ ਟੈਟੂ ਬਾਹਲੇ ਬਣਵਾਏ ਹੈਗੇ, ਕਿੰਨੇ ਕੁ ਨੇ ਗਿਣਤੀ 'ਚ, ਕਿੰਨੇ ਕੁ ਨੇ?
ਗਿਣਤੀ ਚ ਤਾਂ ਕਦੇ ਗਿਣੇ ਹੀ ਨਹੀਂ ਪਹਿਲੀ ਗੱਲ ਤੇ ਬਾਈ।
ਉਹ ਕਿੰਨੇ ਕੁ ਹੋਣੇ ਰਫਲੀ ਅਰਾਊਂਡ?
ਅਰਾਊਂਡ ਵੀਰੇ 7-8 ਦੇ ਕਰੀਬ ਵੱਧ ਹੀ ਹੋਣਗੇ, ਮੈਨੂੰ ਤਾਂ ਲੱਗਦਾ 7-8।
ਹੂੰ, ਬਿਲਕੁਲ, ਕਿਉਂਕਿ ਸੋ ਜੇ ਦੇਖੀਏ ਸਾਰੀਆਂ ਬਾਹਾਂ, ਗਰਦਨ, ਫੇਸ ਤੇ ਵੀ, ਫੇਸ ਤੇ ਕੋਈ ਬਣਵਾਉਂਦਾ ਨਹੀਂ ਹੁੰਦਾ ਵੈਸੇ।
ਫੇਸ ਤੇ ਬਸ ਵੀਰੇ ਸ਼ੌਂਕ ਆ ਇੱਕ, ਸ਼ੌਂਕੀਆ ਬਣਾਈਦੇ ਆ।
ਹੂੰ,
ਬਾਕੀ ਲੋਕੀ ਕਹਿ ਦਿੰਦੇ ਆ ਕਈ ਵਾਰੀ ਫੁਕਰਾ, ਨਿਕੰਮਾ, ਪਤਾ ਨਹੀਂ ਕੀ ਗੰਦ ਪਿੱਲ ਬਣਾਈ ਫਿਰਦਾ, ਕੀ ਕਰਦਾ ਫਿਰਦਾ।
ਹਾਂ। ਅੱਛਾ, ਕਹਿੰਦੇ ਆ ਲੋਕ ਐ
ਅਕਸਰ ਕਹਿੰਦੇ ਆ ਵੀਰੇ, ਕਮੈਂਟਾਂ 'ਚ ਵੀ ਕਹਿੰਦੇ ਆ।
ਕਮੈਂਟਾਂ 'ਚ ਕਹਿੰਦੇ ਆ।
ਉਹ ਕਿਸੇ ਹੁਣ ਇੱਕ ਤਾਂ ਇਹ ਚੀਜ਼ ਜਿਹੜੀ ਆ ਸੋਸ਼ਲ ਮੀਡੀਆ ਦੇ ਥਰੂ ਸੋਹਣੀ ਲੱਗਦੀ ਆ।
ਹੂੰ,
ਕਿਤੇ ਆਪਾਂ ਬਾਹਰ ਅੰਦਰ ਜਾਂਦੇ ਹਾਂ, ਅਕਸਰ ਕੋਈ ਗੱਲਬਾਤ ਆ ਜਾਂ ਅਗਲਾ ਦੇਖ ਕੇ ਹੈਰਾਨ ਹੁੰਦਾ ਵੀ ਕੀ ਇਹਨੇ ਸ਼ਾਹੀ ਪੋਥੀ ਹੋਈ ਆ, ਕੀ ਕਾਲਕ ਲਾਈ ਹੋਈ ਆ।
ਹਾਂ।
ਅਗਲਾ ਦੇਖ ਕੇ ਹੋਰ ਹੀ ਕੱਟ ਜੇ ਕਹਿ ਦਿੰਦਾ ਵੀ, ਕਹਿੰਦਾ ਵੀ ਕਈ ਤਾਂ ਮੈਨੂੰ ਇਹੋ ਜਿਹੇ ਮਿਲਦੇ ਆ, ਬਈ ਇਹ ਟਾਂਕੇ ਲੱਗੇ ਆ।
ਅੱਛਾ
ਦੇਖ ਕੇ ਹਾਸਾ ਆਉਂਦਾ ਬਈ ਠੀਕ ਆ ਬਾਈ, ਕੋਈ ਨਹੀਂ ਚਲੋ ਟਾਂਕੇ ਲੱਗੇ ਆ।
ਅੱਛਾ, ਕਹਿੰਦੇ ਟਾਂਕੇ ਲੱਗਿਆ ਮੂੰਹ ਤੇ ਹੈ। ਬਿਲਕੁਲ। ਅੱਛਾ, ਫਿਰ ਘਰਦਿਆਂ ਨੇ ਕੀ ਰਿਸਪੌਂਸ ਦਿੱਤਾ ਫਿਰ ਜਦੋਂ ਦੇਖਿਆ ਵੀ ਮੁੰਡਾ ਮੂੰਹ ਤੇ ਵੀ ਟੈਟੂ ਬਣਵਾਈ ਜਾਂਦਾ ਹੁਣ ਤਾਂ?
ਰਿਸਪੌਂਸ ਪਹਿਲਾਂ ਤਾਂ ਵੀਰੇ ਪਤਾ ਹੀ ਆ ਤੁਹਾਡੇ, ਜਿਵੇਂ ਨੋਰਮਲ ਆਪਣੇ ਜੱਟ ਜ਼ਿਮੀਂਦਾਰਾਂ 'ਚ ਗਾਲਾਂ ਆਮ ਹੀ ਨੇ।
ਹੂੰ ਹੂੰ
ਤੇ ਬਸ ਮਾਤਾ ਹੋ ਗਿਆ, ਬਾਪੂ ਹੋ ਗਿਆ, ਕੱਢਦੇ ਵੀ ਤੂੰ ਕੀ ਕਰਦਾ ਫਿਰਦਾ, ਕੋਈ ਚੱਜ ਦੇ ਕੰਮ ਫੜ ਲਾ, ਵੀ ਕੋਈ ਭਰਤੀ ਭੁਰਤੀ ਵੇਖ, ਕੀ ਇੱਧਰ ਫਿਰਦਾ ਕੁੱਤੇ ਕੰਮਾਂ 'ਚ।
ਹੂੰ। ਹਾਂ,
ਤੇ ਬਸ ਉਹ ਹੌਲੀ ਹੌਲੀ ਵੀਰੇ ਸ਼ੌਂਕ ਨੂੰ ਇੱਕ ਆਪਦਾ ਪੇਸ਼ਾ ਬਣਾ ਲਿਆ, ਵਧੀਆ ਹੌਲੀ ਹੌਲੀ ਚੱਲ ਪਏ, ਮਹਾਰਾਜ ਨੇ ਸੁਣੀ ਆ ਤੇ ਲੱਗੇ ਹੋਏ ਆ।
ਬਿਲਕੁਲ
ਹੁਣ ਤਾਂ ਘਰੇ ਵੀ ਕਹਿੰਦੇ ਆ ਵੀ ਸਾਡੇ ਪੁੱਤ ਵਰਗਾ ਪੁੱਤ ਹੀ ਨਹੀਂ ਹੈਗਾ।
ਬਿਲਕੁਲ। ਹੁਣ ਜਦੋਂ ਘਰਦਿਆਂ ਨੂੰ ਵੀ ਹੋ ਜਾਂਦਾ, ਜਦੋਂ ਥੋੜਾ ਬਹੁਤਾ ਪਛਾਣ ਬਣਨ ਲੱਗ ਜਾਂਦੀ ਹੈ ਨਾ, ਘਰਦਿਆਂ ਨੂੰ ਵੀ ਲੱਗਣ ਲੱਗ ਜਾਂਦਾ ਚਲੋ ਠੀਕ ਹੈ ਜੋ ਕੰਮ ਕਰਦਾ।
ਹਾਂਜੀ, ਕੰਮ ਕਰਦਾ, ਸੋਹਣਾ ਕਰਦਾ।
ਬਿਲਕੁਲ। ਜਦੋਂ ਰੀਲਾਂ ਬਣਾਉਣੀਆਂ ਫਿਰ ਸ਼ੁਰੂ ਕੀਤੀਆਂ, ਉਦੋਂ ਘਰਦੇ ਕੀ ਕਹਿੰਦੇ ਸੀਗੇ?
ਉਦੋਂ ਨਹੀਂ, ਆਪਾਂ ਨੂੰ ਵੀਰੇ ਐ ਵੀ ਸ਼ੁਰੂ ਤੋਂ ਪਹਿਲੇ ਦਿਨ ਹੀ ਟੋਕਿਆ ਵੀ ਇਹ ਕੋਈ ਐ ਨਹੀਂ ਕਿਹਾ ਵੀ ਤੂੰ ਇਹ ਕੰਮ ਕਿਉਂ ਕਰ ਰਿਹਾ, ਕਿਉਂ ਵੀ ਮਾੜਾ ਜਾਂ ਚੰਗਾ ਨਾ। ਆਪਾਂ ਨੂੰ ਬਸ ਐ ਵੀ ਸਪੋਰਟ ਹੈਗੀ ਘਰੋਂ ਵਧੀਆ, ਮਾਤਾ ਹੋਣੀ ਵੀ ਵਧੀਆ ਸਪੋਰਟ ਕਰਦੇ ਆ ਤੇ ਮਨਾਉਂਦੇ ਸ਼ੁਰੂ ਤੋਂ ਵੀ ਲੱਗੇ ਰਹੀਦਾ। ਕਈ ਵਾਰੀ ਤਾਂ ਮੈਂ ਇੰਨਾ ਹੁੰਦਾ ਵੀ ਨਾ ਕੋਈ ਬੰਦਾ ਮਿਲੇ, ਮਾਤਾ ਨੂੰ ਕੈਮਰਾ ਫੜਾ ਕੇ ਖਿਲਾਰ ਦਿੰਦਾ ਵੀ ਮਾਤਾ ਰੀਲ ਬਣਾ।
ਅੱਛਾ।
ਨਾਲ ਖੜਦੇ ਆ, ਵਧੀਆ ਪਿਆਰ ਮਿਲਦਾ।
ਸਹੀ ਹੈ, ਸਹੀ ਹੈ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਇੰਸਟਾਗ੍ਰਾਮ ਤੇ ਜਦੋਂ ਰੀਲਾਂ ਪਾਉਣੀਆਂ ਸ਼ੁਰੂ ਕੀਤੀਆਂ?
ਇੰਸਟਾਗ੍ਰਾਮ ਨੂੰ ਵੀਰੇ ਟਾਈਮ ਤਾਂ ਖਾਸਾ ਹੀ ਹੋ ਗਿਆ। ਲੱਗੇ ਤਾਂ ਜਦੋਂ ਟਿਕਟੋਕ ਸੀਗਾ ਉਦੋਂ ਦੇ ਲੱਗੇ ਹੋਏ ਆ। ਤੇ ਹੌਲੀ ਹੌਲੀ ਬਸ ਗਰੋਥ ਹੁੰਦੀ ਹੁੰਦੀ ਹੋ ਗਈ, ਜਿਵੇਂ ਵੀ ਮੂਡ ਤੇ ਡਿਪੈਂਡ ਹੁੰਦਾ ਵੀ ਪਾਤੀ ਕੋਈ। ਮੈਂ ਆਪ ਕੇ ਚਲੋ ਲੋਕਾਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਪਤਾ ਨਹੀਂ ਕਿਹੋ ਜਿਹੀ ਝਲਕ ਆਈ ਮੇਰੀ ਸਾਹਮਣੇ, ਜਿਨ੍ਹਾਂ ਨੇ ਪਸੰਦ ਕੀਤਾ। ਮੈਨੂੰ ਆਪ ਨੂੰ ਖੁਦ ਪਤਾ ਵੀ ਮੈਂ ਇਸ ਯੋਗ ਹੈ ਨਹੀਂ ਸੀ, ਇਸ ਲਾਇਕ ਵੀ ਜਿਹੜੇ ਮੈਨੂੰ ਉੱਪਰ ਤੱਕ ਲੈ ਆਏ, ਇੱਥੋਂ ਤੱਕ ਲੈ ਆਏ ਅੱਜ।
ਬਿਲਕੁਲ। ਜਦੋਂ ਲੋਕ ਫਿਰ ਬਾਹਰ ਜਾਂਦੇ ਹੋ, ਲੋਕ ਮਿਲਦੇ ਆ, ਬੁਲਾਉਂਦੇ ਆ, ਬਾਈ ਸੁੱਖ ਤੂੰ ਰੀਲਾਂ ਪਾਉਣਾ, ਜਾਂ ਮਿਲਦੇ ਆ ਤਾਂ ਫੋਟੋ ਕਰਾਉਂਦੇ ਆ ਲੋਕ, ਉਦੋਂ ਕਿੰਨਾ ਕੁ ਵਧੀਆ ਲੱਗਦਾ ਫਿਰ?
ਬਾਈ ਬਹੁਤ ਚਾਅ ਚੜ੍ਹਦਾ। ਬਹੁਤ ਵਧੀਆ, ਇੱਕ ਆਪਦੇ ਆਪ ਨੂੰ ਖੁਸ਼ੀ ਹੁੰਦੀ ਆ ਵੀ ਅੱਜ ਆਪਣਾ ਵੀ ਇੱਕ ਕਿਤੇ ਨਾ ਕਿਤੇ ਛੋਟਾ ਹੀ ਸੀ, ਕਿਤੇ ਨਾ ਕਿਤੇ ਨਾਂ ਹੈਗਾ, ਲੋਕ ਜਾਣਦੇ ਆ, ਪਿਆਰ ਦਿੰਦੇ ਆ। ਤੇ ਵਧੀਆ ਜੋ ਬਾਹਰ ਅੰਦਰ ਜਾਈਦਾ, ਗੱਡੀ ਦੀ ਸਿਆਣ ਆ, ਗੱਡੀ ਨੂੰ ਦੇਖ ਲੈਂਦੇ ਆ, ਬਾਈ ਸੁੱਖ ਦੀ ਗੱਡੀ, ਮਿਲਣ ਆਉਂਦੇ ਆ ਦੂਰੋਂ ਦੂਰੋਂ। ਕਈ ਭਰਾ ਮੇਰੇ ਆਉਂਦੇ ਆ, ਮੈਂ ਨਹੀਂ ਕਹਿੰਦਾ ਵੀ ਕਈ ਹੁਣ ਆਹ ਗੱਲ ਸੁਣ ਕੇ ਕਈ ਕਹਿਣਗੇ ਵੀ ਤੂੰ ਸਾਲਾ ਸਟਾਰ ਆ ਕਿ ਤਕੜਾ ਡਰੇਕ ਆ, ਵੀ ਦੂਰੋਂ ਦੂਰੋਂ ਕਹਿਣਾ। ਨਹੀਂ, ਭਰਾ ਆਉਂਦੇ ਆ, ਮੇਰੇ ਕੋਲ ਫੋਨ, ਮੈਂ ਇੰਸਟਾ ਨੰਬਰ ਦਿੱਤਾ ਆ ਤੇ ਫੋਨ ਕਰਦੇ ਆ, ਮੈਨੂੰ ਚੰਗਾ ਲੱਗਦਾ। ਨੰਬਰ ਤਾਂ ਦਿੱਤਾ ਮੈਂ, ਖੁਸ਼ੀ ਹੁੰਦੀ ਆ, ਮੈਨੂੰ ਫੋਨ ਕਰਦੇ ਭਰਾ, ਬਾਈ ਸੁੱਖ ਬਾਈ ਬੋਲਦੇ, ਕਿੱਦਾਂ ਬਾਈ, ਹਾਲ ਚਾਲ ਪੁੱਛਦੇ ਆ ਵੀ ਚਲੋ ਆਪਣਾ ਵੀ ਕੋਈ ਹੈਗਾ।
ਬਿਲਕੁਲ। ਘਰੇ ਆਉਂਦੇ ਆ ਲੋਕ ਮਿਲਣ?
ਬਹੁਤ ਵੀਰੇ ਆਉਂਦੇ ਆ, ਅਕਸਰ ਆਉਂਦੇ ਰਹਿੰਦੇ ਆ।
ਬਿਲਕੁਲ। ਅੱਛਾ, ਫਿਰ ਬਾਈ ਜਦੋਂ ਇੱਕ ਹੁੰਦਾ ਕਿ ਪਿੰਡ 'ਚ ਰਹਿੰਦੇ ਆ ਹਨਾ, ਇੱਕ ਜਦੋਂ ਮੁੰਡਾ ਇਹੋ ਜਿਹੇ ਕੰਮ ਕਰਦਾ ਜਾਂ ਟੈਟੂ ਟੂਟੂ ਬਾਹਲੇ ਬਣਵਾ ਲਏ, ਕੰਨਾਂ 'ਚ ਬਾਲੀਆਂ ਪਾਈਆਂ ਨੇ, ਤਾਂ ਫਿਰ ਆਂਢੀ ਗੁਆਂਢੀ ਬੜਾ ਕਹਿੰਦੇ ਆ ਘਰੇ ਆ ਕੇ।
ਕਹਿੰਦੇ ਨਾ, ਜਦੋਂ ਹਾਥੀ ਤੁਰਦਾ ਤੇ ਕੁੱਤੇ ਭੌਂਕਦੇ ਹੁੰਦੇ ਆ। ਹਾਂ। ਉਹ ਕੰਮ ਆ। ਭੌਂਕਿਆਂ ਵੱਲ ਨਹੀਂ ਧਿਆਨ ਦਈਦਾ, ਹਾਥੀ ਕਹਿੰਦੇ ਮਸਤ ਚਾਲ ਤੁਰਦਾ। ਉਹ ਗੱਲ ਆ ਵੀਰੇ, ਆਪਾਂ ਤੁਰਦੇ ਰਹੀਦਾ, ਜਿਹੜਾ ਭੌਂਕਦਾ ਪਿੱਛੇ ਭੌਂਕ ਨਹੀਂ ਦੇਖਦਾ, ਭੌਂਕੀ ਜਾ ਬਈ।
ਲਾਉਂਦੇ ਸੀ ਲੁੱਤੀਆਂ ਪਹਿਲਾਂ ਘਰੇ ਆ ਕੇ?
ਲਾਉਂਦੇ ਆ, ਅੱਜ ਵੀ ਲਾਉਂਦੇ ਆ।
ਹਾਂ।
ਕਹਿ ਦਿੰਦੇ ਆ ਵੀ ਹਾਂ, ਵੀ ਮਾਤਾ ਨੂੰ ਕਹਿ ਦਿੰਦੇ ਆ ਵੀ ਆਹ ਦੇਖ ਤੇਰਾ ਮੁੰਡਾ ਕੀ ਕਰਦਾ। ਖਬਰ ਬਾਹਰੋਂ ਹੁੰਦੀ ਆ, ਪਹੁੰਚੇ ਘਰੇ ਭਾਵੇਂ ਨਾ ਪਹੁੰਚੇ, ਵੀ ਕਿਤੇ ਚਲੋ ਮਾੜੀ ਚੰਗੀ ਥਾਂ ਤੇ ਬਹਿਣਾ ਵੀ ਪੈਂਦਾ ਬਾਈ।
ਹਾਂ।
ਤੇ ਉਹ ਬਸ ਕਹਿ ਦੇਣਗੇ, ਆਹ ਦੇਖ ਤੇਰਾ ਮੁੰਡਾ ਕੀ ਕਰਦਾ ਫਿਰਦਾ, ਕਿਵੇਂ ਆ, ਕਾਹਤੋਂ ਆ। ਮਾਤਾ ਕਹਿੰਦੀ ਕੋਈ ਨਹੀਂ, ਪਤਾ ਸਾਨੂੰ। ਜਿਵੇਂ ਹੁਣ ਕਿ ਮਾਂ ਪਿਓ ਨੂੰ ਪਤਾ ਹੁੰਦਾ ਵੀ ਸਾਡਾ ਧੀ ਪੁੱਤ ਕਿਵੇਂ ਦਾ, ਕਿਵੇਂ ਦਾ ਨਹੀਂ।
ਹਾਂ।
ਉਹ ਆਪਾਂ ਨੂੰ ਪਤਾ ਬਈ, ਆਪਾਂ ਨੂੰ ਆਪ ਨੂੰ ਪਤਾ ਵੀ ਆਪਾਂ ਕਿਵੇਂ ਦੇ ਆ।
ਬਿਲਕੁਲ।
ਆਪਣੇ ਮਾਲਕ ਨੂੰ ਪਤਾ ਆਪਾਂ ਕਿਵੇਂ ਦੇ ਆ। ਜ਼ਰੂਰੀ ਨਹੀਂ ਆਪਾਂ ਲੋਕਾਂ ਨੂੰ ਸਫਾਈਆਂ ਦੇਣੀਆਂ। ਬਾਕੀ ਲੁੱਤੀਆਂ ਵਾਲੇ ਤਾਂ ਵੀਰੇ ਲਾਉਂਦੇ ਹੀ ਆ ਉਂਗਲਾਂ, ਜਿਨ੍ਹਾਂ ਨੇ ਲਾਉਣੀਆਂ, ਕਿਸੇ ਦੇ ਧੀ ਪੁੱਤ ਨੂੰ ਦੇਖ ਕੇ ਕੋਈ ਰਾਜੀ ਨਹੀਂਗਾ।
ਬਿਲਕੁਲ। ਅੱਛਾ, ਇੱਕ ਗੱਲ ਹੋਰ, ਮੈਂ ਜਿੰਨਾ ਕੁ ਨੋਟ ਕਰਿਆ ਵੀ ਬਾਈ ਜਿੰਨਾ ਕੁ ਰੀਲਾਂ ਪਾਉਂਦਾ ਅਗਰੈਸਿਵ ਜੀਆਂ, ਐਟੀਟਿਊਡ ਵਾਲੀਆਂ, ਪਰ ਬਾਈ ਓਨਾ ਹੀ ਡਾਊਨ ਟੂ ਅਰਥ ਬੰਦਾ ਯਾਰ। ਇਹ ਐ ਇੰਨਾ ਫਰਕ ਕਿਵੇਂ ਆ? ਰੀਲਾਂ ਤੇ ਬੰਦਾ ਕੁਝ ਹੋਰ ਆ, ਅਸਲ 'ਚ ਕੁਝ ਹੋਰ ਆ।
ਬਸ ਇੱਕ ਵੀਰੇ ਹੁੰਦਾ ਜਿਵੇਂ ਮੇਰਾ ਇੱਕ ਲਾ ਲਓ ਫੇਸ, ਜਿਵੇਂ ਵੈਲਿਊ ਉਹੋ ਜਿਹੀ ਆ ਫੇਸ ਦੀ, ਵੀ ਟੈਟੂ ਹੋ ਗਏ ਜਾਂ ਕਿਵੇਂ ਹੋ ਗਏ, ਅਗਲਾ ਦੇਖ ਕੇ ਕਈ ਵਾਰੀ ਮੈਂ ਆਪ ਕਹਿੰਦਾ ਵੀ ਕਈ ਮਿਲਦੇ ਆ ਨਾ, ਆਹੀ ਤੁਹਾਡੇ ਵਾਲੀ ਗੱਲ ਅਕਸਰ ਮੈਨੂੰ ਸੁਣਨ ਨੂੰ ਮਿਲਦੀ ਆ। ਕਹਿ ਦਿੰਦੇ ਆ, "ਭਰਾ ਤੂੰ ਯਾਰ ਇੰਨਾ ਠੰਡਾ ਬੰਦਾ ਕਿਵੇਂ ਆ?" ਮੈਂ ਕਹਿੰਦਾ, ਮੈਂ ਨਹੀਂ ਭਰਾ, ਮੈਂ ਇਹ ਗੱਲ ਕਹਿੰਦਾ ਵੀ ਮਿਲ ਕੇ ਪਤਾ ਲੱਗਦਾ ਬੰਦੇ ਦਾ। ਬਿਲਕੁਲ। ਆਪਾਂ ਹੁਣ ਕੋਈ ਬੰਦਾ ਦੇਖ ਰਿਹਾ, ਉਹਨੂੰ ਜੱਜ ਨਾ ਕਰੋ ਵੀ ਬੰਦਾ ਆਕੜਖੋਰ ਆ, ਜਾਂ ਦੋ ਤਿੰਨ ਥਾਵਾਂ ਤੋਂ ਉਹਦੀ ਗੱਲਬਾਤ ਸੁਣ ਲਈ ਵੀ ਇਹ ਬੰਦਾ ਪਤਾ ਨਹੀਂ ਕਿਵੇਂ ਦਾ ਹੋਊਗਾ, ਕੀ ਗੱਲ ਆ, ਕਾਹਤੋਂ ਆ। ਜਦੋਂ ਆਪਾਂ ਮਿਲਦੇ ਆ, ਉਦੋਂ ਬੰਦੇ ਦਾ ਪਤਾ ਲੱਗਦਾ, ਉਦੋਂ ਜੱਜ ਕਰੋ ਵੀ ਬੰਦਾ ਵਾਕਿਆ ਕਿਵੇਂ ਦਾ, ਕਿਵੇਂ ਦਾ ਨਹੀਂ। ਬਾਕੀ ਐਂ ਆ ਵੀਰੇ, ਆਪਾਂ ਪਿੱਛਾ ਦੇਖਣਾ, ਪਿਛੋਕੜ ਦੇਖਣਾ ਚਾਹੀਦਾ ਵੀ ਕਿੱਥੋਂ ਉੱਠਿਆ, ਕਿਵੇਂ ਆ, ਕੀ ਸੀ, ਅੱਜ ਕੀ ਆ।
ਕਿਉਂਕਿ ਜਿੰਨਾ ਠੰਡਾ ਸੁਭਾਅ ਹੈ, ਇੰਨੀ ਠੰਡੀ ਰੀਲ ਨਹੀਂ ਦੇਖੀ ਕੋਈ। <laughs> ਬਹੁਤ ਫਰਕ ਆ ਉਹ ਚੀਜ਼ 'ਚ।
ਠੰਡੀ ਬਸ ਵੀਰੇ, ਤੱਤੇ ਚੱਲਦੇ ਆ, ਜਿਵੇਂ ਦੁਨੀਆ ਤੱਤੀ ਚੱਲਦੀ ਹੋਵੇ, ਮੈਂ ਕਿਹਾ ਆਪਾਂ ਵੀ ਚੱਲ ਲਈਏ ਫਿਰ।
<laughs> ਬਿਲਕੁਲ, ਬਿਲਕੁਲ। ਤੇ ਅੱਛਾ ਬਾਈ, ਫਿਰ ਪੜ੍ਹਾਈ ਪੜੂਈ ਕਿੰਨੀ ਕੁ ਕੀਤੀ ਹੈਗੀ?
ਪੜ੍ਹਾਈ ਵੀਰੇ ਮੇਰੀ ਪਲੱਸ 2 ਤੱਕ ਹੀ ਹੋਈ ਆ। ਪਲੱਸ 2 ਤੋਂ ਬਾਅਦ ਪਲੱਸ 1 ਸੀਗੀ, ਪਲੱਸ 1 ਚ ਮੈਂ ਆਰਮੀ ਦੀ ਦੇਖੀ ਭਰਤੀ। ਆਰਮੀ ਤੋਂ ਉੱਥੇ ਵੀ ਲਾ ਲਓ ਵੀ ਕਿਸਮਤ ਨੇ ਕਹਿੰਦੇ ਸਾਥ ਨਹੀਂ ਦਿੱਤਾ। ਫਿਰ ਆਰਮੀ ਤੋਂ ਬਾਅਦ ਪਲੱਸ 2, ਪਲੱਸ 2 ਤੋਂ ਬਾਅਦ ਇੱਧਰ ਰੀਲਾਂ ਵਾਲੇ ਬੰਨੇ ਤੁਰਦੇ ਗਏ, ਤੁਰਦੇ ਗਏ। ਫਿਰ ਟੈਟੂਆਂ ਦਾ ਜਿਵੇਂ ਇੰਕ ਲੱਗ ਗਈ, ਉਹ ਕਹਿੰਦੇ ਨਾ ਬਸ ਇੱਕ ਲੱਗ ਗਈ ਸੂਈ ਤੇ ਉਹਦਾ ਚਸਕਾ ਹੀ ਪੈ ਗਿਆ। ਇੰਕ ਲੱਗ ਗਈ, ਉਹਦਾ ਚਸਕਾ, ਤੁਰੇ ਗਏ ਵੀ ਆਹ ਚੀਜ਼ ਵੀ ਸੋਹਣੀ ਆ। ਇੱਕ ਜਿਵੇਂ ਟੈਟੂ ਜਾਣਨ ਲੱਗ ਗਏ ਬਈ ਆਹ ਚੀਜ਼ ਬਹੁਤ ਸੋਹਣੀ ਬਣਾਈ, ਉਵੇਂ ਹੌਲੀ ਹੌਲੀ ਬਣਾਈ ਗਏ।
ਅੱਛਾ, ਆਹ ਗਲੇ ਤੇ ਕੀ ਬਣਾਇਆ ਇਹ?
ਇਹ ਵੀਰੇ, ਇਹ ਸੱਪ ਦੀ ਕੰਜ ਆ ਤੇ ਨਾਗ ਆ। ਜਿਵੇਂ ਬਸ ਇੱਕ ਸ਼ਿਵ ਭੋਲੇ ਦੇ ਗਲ 'ਚ ਹੁੰਦਾ ਨਾ, ਫੋਟੋ ਨੂੰ ਵੇਖ ਕੇ ਮੈਂ ਕਿਤੇ ਨਾ ਕਿਤੇ ਸੋਚਿਆ ਮੈਂ ਵੀ ਬਣਾਵਾਂ। ਹਾਂ। ਬਸ ਉਹ ਚੀਜ਼ ਸੋਚੀ ਤੇ ਉਹ ਚੀਜ਼ ਚੰਗੀ ਲੱਗੀ, ਵਧੀਆ। ਆਹ ਚੀਜ਼ ਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ। ਬਿਲਕੁਲ। ਕਈ ਭਰਾਵਾਂ ਨੇ ਆਪਦੇ ਬਣਾਇਆ, ਕਾਪੀ ਕੀਤੀ ਆ। ਵੀ ਐ ਨਹੀਂ ਕਹਿੰਦਾ ਕਾਪੀ, ਆਹੀ ਗੱਲ ਦਾ ਵੀ ਇੱਥੋਂ ਦੇਖੋ ਚੱਕ ਹੀ ਲੈਣਾ ਵੀ ਸਾਲਾ ਕਿਤੇ ਕਹਿੰਦਾ ਕਾਪੀ ਕੀਤੀ, ਵੀ ਪਿਆਰ ਮਿਲਿਆ ਕਈਆਂ ਨੂੰ ਦੇਖਣ ਦੇ ਮਿਲਿਆ ਵੀ ਭਰਾ ਵਧੀਆ ਸੋਹਣੇ ਪਸੰਦ ਕਰਦੇ ਇਹ ਚੀਜ਼ ਨੂੰ।
ਬਿਲਕੁਲ। ਇੱਕ ਆਹ ਜ਼ਰੂਰ ਦਿਖਾਓ ਉਧਰ ਥੋੜਾ ਕੈਮਰੇ 'ਚ ਫੇਸ ਕਰਕੇ, ਇਹ ਕੀ ਬਣਵਾਇਆ ਬਾਈ? ਮੈਂ ਬਾਹਰ ਤਾਂ ਚਲੋ ਬਹੁਤ ਲੋਕ ਬਣਾਉਂਦੇ ਆ, ਪੰਜਾਬ 'ਚ ਪਹਿਲੇ ਬੰਦੇ ਤੇ ਦੇਖਿਆ ਇਹ।
ਇਹ ਵੀ ਬਸ ਵੀਰੇ ਇੱਕ ਯਾਦਗਾਰ ਆ। ਹਾਂ। ਕਿਤੇ ਨਾ ਕਿਤੇ ਕੋਈ ਵਾਕਿਆ ਹੋਇਆ ਸੀਗਾ, ਉਹਦੀ ਕੋਈ ਯਾਦਗਾਰ ਜੁੜੀ ਹੋਈ ਆ ਨਾਲ।
ਕੀ ਵਾਕਿਆ ਹੋ ਗਿਆ ਸੀਗਾ?
ਬਸ ਵਾਕਿਆ ਅਕਸਰ ਹੁੰਦੇ ਰਹਿੰਦੇ ਆ ਵਾਕਿਏ, ਕੀ ਦੱਸੀਏ, ਕੋਈ ਕਿਤੇ ਮਾੜੀ ਕਰ ਜਾਂਦਾ, ਕੋਈ ਚੰਗੀ ਕਰ ਜਾਂਦਾ। ਬਾਕੀ ਕਿਤੇ ਨਾ ਕਿਤੇ ਉਹ ਚੀਜ਼ਾਂ ਫਿਰ ਇੱਕ ਟੈਟੂਆਂ 'ਚ ਗੜੋ ਗੜੋ ਰੱਖ ਲਈਆਂ ਵੀ ਕਿਤੇ ਸਾਰੀ ਜ਼ਿੰਦਗੀ ਨਾਲ ਹੋਵੇ ਇਹ ਵਾਕਿਆ। ਅਕਸਰ ਗਾਂਹ ਆਪਾਂ ਚੱਲੀਏ ਅੱਗੇ, ਉਹ ਫੇਰ ਨਾ ਹੋਵੇ ਕਿ ਯਾਦ ਤਾਂ ਰਹੂਗੀ ਵੀ ਆਪਣੇ ਨਾਲ ਹੋ ਚੁੱਕਿਆ। ਬਿਲਕੁਲ। ਤੇ ਦੁਬਾਰਾ ਤੋਂ ਨਾ ਹੋ ਜੇ।
ਬਿਲਕੁਲ। ਤੇ ਆਹ ਹੋਰ ਕੀ ਕੀ ਬਣਾਇਆ? ਇੱਕ ਇੱਧਰ ਮੈਂ ਦੇਖਦਾ ਪੰਜਾਬੀ ਲਿਖੀ ਹੋਈ ਹੈ।
ਇਹ ਵੀਰੇ ਆਪਣੇ ਜਿਵੇਂ ਆਹ ਚੀਜ਼ ਆ ਗਈ, ਇਹ ਊੜਾ ਆੜਾ ਆ ਗਿਆ, ਸਾਰੀ ਪੰਜਾਬੀ 35 ਅੱਖਰੀ। ਇਹ ਮਾਤਾ ਜੀ ਦਾ ਨਾਮ ਆ ਗਿਆ, ਇਹ ਤਾਂ ਸ਼ੁਰੂ ਤੋਂ ਹੀ ਸੀ ਇਕੱਲਾ ਨਾਂ, ਫਿਰ ਨਾਲ ਇਹਨਾਂ ਨੂੰ ਅਪਡੇਟ ਕੀਤਾ। ਆਹ ਚੀਜ਼ ਆ ਗਈ। ਆਹ ਚੀਜ਼ ਕਿਤੇ ਨਾ ਕਿਤੇ ਮੈਨੂੰ ਸਿੱਧੂ ਬਾਈ ਕਰਕੇ ਲਾਈਕ ਸੀ, ਵਧੀਆ ਸੋਹਣੀ ਲੱਗੀ, ਉਹ ਚੀਜ਼ ਬਣਾਈ। ਤੇ ਸੱਪ ਦੀ ਕੰਜ ਆ ਗਈ, ਇੱਧਰ ਗੋਸਟ ਆ ਗਿਆ।
ਸੱਪ ਦੀ ਕੰਜ ਨਾਲ ਇੰਨਾ ਪਿਆਰ ਕਿਉਂ ਆ?
ਸੱਪ ਨਾਲ ਵੀਰੇ, ਆਹ ਮੇਰੇ ਅੰਗੂਠੇ ਤੇ ਸੱਪ ਲੜਿਆ ਹੋਇਆ। ਹਾਂ। ਉਹਦੇ ਕਰਕੇ ਮੈਨੂੰ ਉਹੀ ਪਿਆਰ ਆ। ਅੱਛਾ। ਜਿਵੇਂ ਪੱਠੇ ਵੱਢਦਾ ਛੋਟਾ ਹੁੰਦਾ ਸੀ, ਦਾਤੀ ਉਹ ਲੱਗ ਗਈ ਤੇ ਉਹ ਨਾ ਜਿਵੇਂ ਫੂਕ ਮਾਰ ਦਿੰਦੇ, ਕੱਖ ਲੱਗ ਜਾਂਦਾ ਕਹਿੰਦੇ ਆਪਣੇ। ਉਹ ਚੀਜ਼ ਤੇ ਬਸ ਹੁੰਦਾ ਹੁੰਦਾ ਨਾ, ਸੱਪ ਨੂੰ ਦੇਖ ਵੀ ਲਵਾਂ ਮੈਂ, ਦੇਖੀ ਜਾਊਂ ਉਹਨੂੰ, ਗੌਰ ਕਰੀ ਜਾਊਂ ਵੀ ਇਹ ਕੀ ਕਰਦਾ, ਚਾਲ ਕਿਵੇਂ ਚੱਲਦਾ। ਹਾਂ। ਬਸ ਉਹੀ ਪਿਆਰ ਸ਼ੁਰੂ ਤੋਂ ਹੀ ਇੰਨਾ।
ਬਿਲਕੁਲ।
ਕਿੰਨੇ ਕੁ ਪੈਸੇ ਲਾਤੇ ਹੋਣੇ ਟੈਟੂਆਂ ਤੇ ਫਿਰ ਹੁਣ ਤੱਕ?
ਪੈਸੇ ਵੀਰੇ, ਪਹਿਲੀ ਗੱਲ ਤੇ ਮੈਂ ਕਦੇ ਸੋਚਿਆ ਨਹੀਂ। ਦੂਸਰੀ ਗੱਲ ਤੇ ਮੈਨੂੰ ਲੱਗਦਾ ਵੀ ਇੱਕ 70 80, 2 ਲਾਸਟ।
2 ਲੱਖ ਦੇ ਨੇੜੇ।
2 ਲੱਖ ਦੇ ਨੇੜੇ।
ਟੈਟੂਆਂ ਤੇ ਲਾਤਾ ਹੁਣ ਤੱਕ।
ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਬਸ ਉਹ ਗੱਲ ਆ ਬਾਈ ਜੀ।
ਇਹ ਸ਼ੌਂਕ ਪਿਆ ਕਿਵੇਂ ਅਸਲ 'ਚ ਟੈਟੂਆਂ ਵਾਲਾ ਫਿਰ?
ਬਾਈ ਜੀ ਪਿਆ ਇੱਥੇ ਨਾ ਏਕਮਕਾਰ ਸੀਗਾ, ਡੇਰੇ ਸਾਹਿਬ ਗਏ, ਮੈਂ ਤੇ ਮੇਰੇ ਫਾਦਰ ਸਾਹਿਬ ਸੀਗੇ, ਅਸੀਂ ਦੋਵੇਂ ਸੀਗੇ, ਗਏ ਤੇ ਡੇਰੇ ਸਾਹਿਬ ਮੇਰੇ ਫਾਦਰ ਸਾਹਿਬ ਨੇ ਬਣਾਇਆ। ਮੈਂ ਛੋਟਾ ਹੀ ਸੀਗਾ, ਕੇਸ ਸੀ ਮੇਰੇ, ਛੋਟਾ ਜਿਹਾ ਸੀਗਾ ਤੇ ਡੇਰੇ ਸਾਹਿਬ ਉੱਥੇ ਬੈਠੇ, ਉਹ ਨਾ ਟੈਟੂ ਵਾਲੇ ਜਿਹੜੇ ਲੋਕਲ ਆਮ ਮੇਲਿਆਂ 'ਚ ਹੁੰਦੇ ਆ, ਬੈਠੇ, ਉੱਥੋਂ ਨਾ ਸੂਈ ਲਵਾਈ ਤੇ ਮੈਂ ਮਾਰਾਂ ਚੀਕਾਂ।
ਹਾਂ।
ਛੋਟਾ, ਫਾਦਰ ਸਾਹਿਬ ਨੇ ਬਣਾ ਲਿਆ, ਫਾਦਰ ਸਾਹਿਬ ਕਹਿੰਦੇ ਤੂੰ ਹੀ ਬਣਾ ਲਾ। ਮੈਂ ਠੀਕ ਆ, ਬਣਾਇਆ।
ਹਾਂ।
ਉਹ ਚੀਜ਼ ਨੂੰ ਕਰਦੇ ਕਰਦੇ ਵਧੀਆ ਲੱਗਦਾ ਰਿਹਾ, ਦੇਖਦੇ ਰਹੇ ਪੱਟਿਆਂ ਨੇ। ਮੈਂ ਛੋਟਾ ਹੁੰਦਾ ਮੈਂ ਪੱਟਦਾ ਕਿਵੇਂ ਨਾ ਕਿਵੇਂ ਵੀ ਇਹ ਨਿਕਲਦਾ ਕਿਉਂ ਨਹੀਂ। ਫਿਰ ਮੈਂ ਕਿਹਾ ਚੱਲ ਨਿਕਲਦਾ ਨਹੀਂ, ਫਿਰ ਉੱਤੇ ਮੈਂ ਕਵਰ ਕਰਾ ਲਿਆ ਵੀ ਹੱਥ ਚਲੋ ਮਾੜੇ ਚੰਗੀ ਥਾਂ ਤੇ ਲੱਗਦੇ ਆ, ਉਹ ਤਾਂ ਮੈਂ ਕਵਰ ਕਰਾ ਲਿਆ। ਤੇ ਫਿਰ ਬਸ ਆ ਇੱਧਰ ਨੇ, ਆ ਮੇਰੇ ਮਾਮਾ ਜੀ ਨੇ, ਤੇ ਐਕਸਪਾਇਰ ਹੋ ਗਏ 2009 ਚ।
ਅੱਛਾ।
ਤੇ ਇਹਨਾਂ ਨੇ ਲਾ ਲਓ ਵੀ ਜਦੋਂ ਮੈਂ ਨਾਨਕੇ ਹੋਇਆ, ਮੇਰਾ ਜਨਮ ਸ਼ੱਕਰਪੁਰਾ ਮੇਰਾ ਪਿੰਡ ਨਾਨਕਾ, ਤੇ ਇਹਨਾਂ ਨੇ ਬਹੁਤ ਕੀਤਾ ਮੇਰਾ, ਜਿੰਨਾ ਇਹਨਾਂ ਨੇ ਵੀ ਲਾ ਲਓ ਕੀਤਾ, ਕਿਤੇ ਨਾ ਕਿਤੇ ਕਹਿ ਲਓ ਵੀ ਕੋਈ ਕਰ ਨਹੀਂ ਸਕਦਾ। ਇੱਕ ਮਾਂ ਵਾਂਗੂ ਮੈਨੂੰ ਇਹਨਾਂ ਨੇ ਵੀ ਟਰੀਟ ਕੀਤਾ ਵੀ ਸਾਰਾ ਇਹਨਾਂ ਨੇ ਰੱਖਿਆ। ਇੱਧਰ ਨੇ ਭਗਤ ਸਿੰਘ ਦੇ, ਫਿਰ ਇਹਦੇ ਨਾਲ ਮੈਂ ਅਟੈਚ ਹੋਰ ਕਰਾਉਣਾ ਚਾਹੁੰਦਾ ਸੀ, ਪਰ ਮੈਨੂੰ ਚੰਗਾ ਨਹੀਂ ਲੱਗਿਆ ਵੀ ਮੈਂ ਮਾਮਾ ਜੀ ਦੇ ਨਾਲ ਹੋਰ ਕੋਈ ਆਪਾਂ ਕੁਝ ਬਣਾਈਏ, ਫਿਰ ਮੈਂ ਭਗਤ ਸਿੰਘ ਬਣਾਇਆ।
ਬਿਲਕੁਲ।
ਹਾਂਜੀ।
ਅੱਛਾ ਬਾਈ, ਕੀ ਹੁੰਦਾ ਜਦੋਂ ਕੋਈ ਥੋੜੀ ਜਿਹੀ ਤਰੱਕੀ ਕਰਦਾ ਨਾ, ਲੱਤਾਂ ਖਿੱਚਣ ਵਾਲੇ ਬਹੁਤ ਆ ਜਾਂਦੇ ਹੈਗੇ। ਕਿੰਨੇ ਕੁ ਨੇ ਕੋਸ਼ਿਸ਼ ਕੀਤੀ ਹੈ ਵੀ ਫਿਰ ਲੱਤਾਂ ਖਿੱਚੀਏ?
ਕੋਸ਼ਿਸ਼ ਵੀਰੇ ਬਾਹਰ ਕੀ ਜਾਣਾ, ਬਗਾਨੇ ਤਾਂ ਚਲੋ ਫਿਰ ਵੀ ਬਾਹਰ ਦੀ ਦੂਰ ਦੀ ਗੱਲ ਆ, ਆਪਦੇ ਇੱਥੇ ਲੱਗੇ ਹੋਏ ਆ, ਆਪਦੇ ਖਾਸੇ ਆ ਜਿਹੜੇ ਕਿਤੇ ਨਾ ਕਿਤੇ ਨਾਲ ਸੀਗੇ, ਨਾਲ ਪਰੋਏ ਸੀ ਮੋਤੀਆਂ ਵਾਂਗੂ ਵੀ ਨਾ ਵੀਰੇ ਆਪਾਂ ਚੱਲਣਾ।
ਅੱਛਾ।
ਕਿਤੇ ਨਾ ਕਿਤੇ ਕਹਿੰਦੇ ਆ ਵੀ ਸਾਲਾ ਸਾਡਾ ਨਹੀਂ ਬਣਦਾ, ਇਹਦਾ ਕਿਵੇਂ ਮਾਲਕ ਤਾਂ ਕਰੀ ਜਾਂਦਾ।
ਹਾਂ।
ਉਹ ਵੀ ਮੈਂ ਸੋਚਦਾ ਵੀ ਮੈਂ ਅੱਜ ਕਿਸੇ ਦਾ ਮਾੜਾ ਨਹੀਂ ਕਰ ਰਿਹਾ ਤੇ ਉਹਨੇ ਮੇਰਾ ਮਾੜਾ ਨਹੀਂ ਕਰਨਾ, ਉਹ ਮਾਲਕ ਨੇ ਮੇਰਾ ਚੰਗਾ ਹੀ ਰੱਖਣਾ। ਜੇ ਮੈਨੂੰ ਪਤਾ ਜੇ ਮੈਂ ਮਾੜਾ ਕਰੂੰ ਕਿਸੇ ਦਾ ਤੇ ਉਹਨੇ ਆਪੇ ਮੇਰਾ ਕਿਤੇ ਨਾ ਕਿਤੇ ਮਾੜਾ ਕਰੂਗਾ, ਮੈਨੂੰ ਪਤਾ ਲੱਗੂਗਾ ਵੀ ਮੈਂ ਮਾੜਾ ਕੀਤਾ ਸੀ ਤਾਂ ਮੇਰਾ ਹੋਇਆ। ਜੇ ਅੱਜ ਮੈਂ ਕਹਿੰਦਾ ਵੀ ਚੱਲ ਜਿੰਨੀ ਮਰਜ਼ੀ ਦੁਨੀਆ ਜ਼ੋਰ ਲਾ ਲੇ, ਅੱਜ ਮੈਂ ਡਿੱਗਦਾ ਵੀ ਆ, ਡਿੱਗਦਾ ਵੀ ਆ ਤੇ ਫੇਰ ਮੈਨੂੰ ਮਾਲਕ ਮੇਰਾ ਅੱਪ ਲੈ ਕੇ ਜਾਊਗਾ, ਉੱਤੇ ਲੈ ਕੇ ਜਾਊਗਾ, ਉਹ ਆਪੇ ਲੈ ਕੇ ਜਾਊ, ਕਿਉਂਕਿ ਉਹ ਤਾਂ ਲੈ ਕੇ ਜਾਊਗਾ ਵੀ ਮੈਂ ਅੱਜ ਕਿਸੇ ਦਾ ਮਾੜਾ ਕਰਕੇ ਨਹੀਂ ਡਿੱਗਿਆ, ਵੀ ਕਿਸੇ ਨੇ ਮੇਰਾ ਕੀਤਾ ਮੈਂ ਤਾਂ ਡਿੱਗਿਆ, ਤੇ ਉਹਨੇ ਫੇਰ ਜਿੱਥੇ ਹੈਗਾ ਸੀ ਕੀ ਪਤਾ ਮੈਨੂੰ ਮਾਲਕ ਉਹ ਤੋਂ ਵੀ ਅੱਗੇ ਲੈ ਜੇ।
ਬਿਲਕੁਲ। ਕਿੱਥੋਂ ਕੁ ਤੱਕ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇਹ ਬੰਦੇ ਨੂੰ ਸਿੱਟੀਏ ਯਾਰ ਆਪਾਂ ਹੁਣ?
ਕੋਸ਼ਿਸ਼ਾਂ ਬਾਈ ਗਲਤ ਅਫਵਾਹਾਂ ਉਡਾਈਆਂ ਕਈਆਂ ਨੇ ਵੀ ਜਿਹੜੇ ਸੱਜਣ ਮਿੱਤਰ ਕਹਦੇ, ਕਈ ਵਾਰੀ ਘਰੇ ਬੈਠੇ ਹੁੰਦੇ ਆ ਨਾਲ ਖਾ ਕੇ ਵੀ, ਕਿਤੇ ਬਾਹਰ ਅੰਦਰ ਬੈਠੇ ਹੁੰਦੇ, ਕਿਤੇ ਬਾਹਰ ਜਿਵੇਂ ਚੰਡੀਗੜ੍ਹ ਅਕਸਰ ਕਈ ਵਾਰ ਗੇੜਾ ਲੱਗਦਾ ਰਹਿੰਦਾ, ਆਉਂਦੇ ਜਾਂਦੇ ਰਹੀਦਾ, ਮਿੱਤਰ ਵਧੀਆ ਉੱਥੇ ਪਿਆਰ ਕਰਦੇ ਭਰਾ ਆਪਣੇ। ਤੇ ਉੱਥੋਂ ਵੀ ਮੈਂ ਆਪ ਸਗੋਂ ਸੀ ਸੋਚਦਾ ਵੀ ਨਾਲ ਬਹਿ ਕੇ ਨਾ ਬੰਦਾ, ਮੈਂ ਉੱਥੇ ਹੁੰਦਾ ਤੇ ਮੈਂ ਇੱਥੇ ਆਇਆ, ਮੈਂ ਪਤਾ ਲੱਗਾ ਕਹਿੰਦੇ ਐਂ ਕਰਕੇ ਵੀ ਸੁੱਖ ਉੱਥੇ ਤੇਰੀ ਬਈ ਕੋਈ ਐਂ ਕਰਕੇ ਗੱਲ ਹੋ ਗਈ, ਮੈਟਰ ਹੋ ਗਿਆ। ਮੈਂ ਕਿਹਾ ਬਾਈ ਨਾ ਯਾਰ, ਇਹੋ ਜਿਹਾ ਕੋਈ ਮੈਟਰ ਨਹੀਂ। ਕਹਿੰਦੇ ਵੀ ਸੁੱਖ ਨੂੰ ਕੁੱਟਿਆ, ਉਹਦੀ ਗੱਡੀ ਭੰਨਤੀ, ਫਲਾਨਾ ਢੀਮਕਾ। ਮੈਂ ਨਾ ਯਾਰ ਬਈ ਆਹ ਤੁਰਿਆ ਫਿਰਦਾ, ਮੈਂ ਕਿਹਾ ਗੱਡੀ ਖੜੀ ਤੇਰੇ ਸਾਹਮਣੇ, ਕੋਈ ਮੈਟਰ ਹੀ ਨਹੀਂ ਇਹੋ ਜਿਹਾ। ਮੈਂ ਕਿਹਾ ਆਪਾਂ ਕੁੱਟੇ ਤਾਂ ਅਗਲਾ ਤਾਂ ਜੇ ਆਪਾਂ ਕਿਸੇ ਨੂੰ ਗਾਲੀ ਗਲੋਚ ਕਰੀਏ। ਮੈਂ ਕਿਹਾ ਆਪਾਂ ਅਗਲਾ ਉਦੋਂ ਤੱਕ ਆਪਾਂ ਨਹੀਂ ਬੋਲਦੇ ਜਦੋਂ ਤੱਕ ਅਗਲਾ ਆਪਾਂ ਨੂੰ ਆ ਕੇ ਵੱਜਦਾ ਨਹੀਂ, ਆਪਣੀ ਕੋਈ ਗਲਤੀ ਆ। ਜੇ ਗਲਤੀ ਆ ਮੈਂ ਨੀਵਾਂ, ਮੈਨੂੰ ਪਤਾ ਵੀ ਮੈਂ ਗਲਤੀ ਕੀਤੀ ਆ, ਮੈਂ ਝੁੱਕ ਕੇ ਬੈਠੂਆ ਬਾਈ, ਤੂੰ 100 ਜੁੱਤੀ ਮਾਰ ਲਾ, ਮੈਂ ਗਲਤੀ ਕੀਤੀ ਆ, ਇੱਥੇ ਮੈਂ ਚੋਰ ਆ। ਜਦੋਂ ਆਪਾਂ ਨਹੀਂ ਕੀਤੀ, ਅਗਲਾ ਜੇ ਚੜ੍ਹ ਕੇ ਆਵੇ, ਅਗਲੇ ਚਾਰ ਮਾਰ ਕੇ ਚਾਂਟੇ ਸਾਈਡ ਤੇ ਕਰਦੇ ਵੀ ਤੂੰ ਬੋਲ ਕਿਵੇਂ ਬੋਲਦਾ। ਤੇ ਉਹੀ ਗੱਲ ਹੋਈ ਬਾਈ, ਮੈਂ ਬੈਠਾ ਤੇ ਮਿੱਤਰ ਆਇਆ ਮੇਰੇ ਕੋਲ ਘਰੇ, ਕਹਿੰਦਾ ਸੁੱਖ ਮੈਂ ਤਾਂ ਬਈ ਪਤਾ ਲੈਣ ਆਇਆ ਸੀ, ਕੀ ਗੱਲ ਹੋ ਗਈ? ਮੈਂ ਕਿਹਾ ਨਾ ਯਾਰ। ਮੈਂ ਕਿਹਾ ਤੈਨੂੰ ਕਿਹਨੇ ਦੱਸੀ? ਨਾਮ ਨਾ ਦੱਸੇ। ਕਹਿੰਦਾ ਨਾ ਯਾਰ ਛੱਡ ਪਰਾਂ। ਕਹਿੰਦਾ ਕੱਲ੍ਹ ਨੂੰ ਲੜਾਈ ਲੱਪੇ ਵਾਲੀ ਗੱਲ ਆ। ਮੈਂ ਤੂੰ ਦੱਸ ਤਾਂ ਸਹੀ, ਮੈਂ ਕਿਹਾ ਮੈਨੂੰ ਵੀ ਪਤਾ ਲੱਗੇ ਵੀ ਅੱਜ। ਮੈਂ ਕਿਹਾ ਚੱਲ ਤੂੰ ਲੁਕੋ ਰੱਖ ਲੇਗਾ ਬਾਹਰੋਂ, ਕੱਲ੍ਹ ਨੂੰ ਗੱਲ ਕਿਤੇ ਪਤਾ ਲੱਗ ਜੂ, ਮੈਂ ਫਿਰ ਤਾਂ ਮੈਂ ਤੈਨੂੰ ਵੀ ਮਾੜਾ ਕਹੂੰਗਾ ਵੀ ਤੂੰ ਬੰਦੇ ਦਾ ਬਚਾ ਰਿਹਾ ਸੀ, ਤੂੰ ਵੀ ਮਾੜਾ, ਤੂੰ ਉਹਦੇ ਨਾਲ ਆ। ਉਹੀ ਗੱਲ ਦੱਸਤਾ। ਉਹ ਬੰਦਾ ਬਾਈ ਕੀ ਨਿਕਲਿਆ, ਚਲੋ ਨਾਂ ਤਾਂ ਕੀ ਲੈਣਾ, ਸਾਰੇ ਰੱਬ ਦੇ ਮਾਰੇ ਹੀ ਹੁੰਦੇ ਆ। ਤੇ ਉਹ ਬੰਦਾ ਨਾ ਰੋਟੀ ਖਾ ਕੇ ਮੇਰੇ ਘਰੇ ਹੀ ਬੈਠਾ, ਰੋਟੀ ਖਾ ਕੇ ਗਿਆ ਤੇ ਗੱਲ ਗੱਡੀ ਦੀ ਵੀ ਕੀਤੀ ਉਹ ਬੰਦੇ ਨੇ, ਇੱਕ ਗੱਲ ਨਹੀਂ ਕੀਤੀ ਕੋਈ, ਕੁੜੀ ਚਿੜੀ ਬਾਰੇ ਗੱਲ ਕਰ ਰਹੇ ਸੀ ਅੱਗੇ ਵੀ ਜਿਵੇਂ ਬਈ ਹਾਂ ਵੀ ਸੁੱਖ ਐ ਕਰਕੇ ਵੀ ਕੁੜੀਆਂ ਪਿੱਛੇ ਜਾਂਦਾ ਫਲਾਨਾ ਢੀਮਕਾ। ਮੇਰੇ ਵੀ ਘਰੇ ਭੈਣ ਆ। ਠੀਕ ਆ, ਮੈਂ ਸਭ ਤੋਂ ਪਹਿਲਾਂ ਆਪਦੇ ਦੇਖੂੰਗਾ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਦੁੱਧ ਦਾ ਧੋਤਾ, ਸਭ ਦੇ ਘਰੋਂ ਮੈਂ ਪਹਿਲਾਂ ਆਪ ਦੇਖੂੰਗਾ ਵੀ ਮੇਰੇ ਘਰੇ ਭੈਣ ਹੈਗੀ ਆ, ਵੀ ਬਾਹਰ ਵੀ ਮੇਰੀਆਂ ਧੀਆਂ ਭੈਣਾਂ। ਹੁਣ ਮੈਨੂੰ ਕਮੈਂਟ ਕਰਦੀਆਂ, ਕਈ ਮੈਸੇਜ ਆਉਂਦੇ ਆ ਭੈਣਾਂ ਦੇ, ਕਹਿੰਦੇ ਨੇ ਵੀਰੇ ਤੁਹਾਡੀ ਲੁੱਕ ਬਹੁਤ ਸੋਹਣੀ ਆ। Thank you ਭੈਣੇ, ਭੈਣ ਕਹਿ ਕੇ ਬੋਲੀਦਾ। ਤੇ ਫਿਰ ਮੈਂ ਉਹ ਬੰਦੇ ਕੋਲ ਗੱਲ ਕੀਤੀ, ਮੈਂ ਬੰਦੇ ਨਾਲ ਗੱਲ ਕੀਤੀ, ਮੈਂ ਕਿਹਾ ਐਂ ਕਰਕੇ ਬਾਈ ਇਹ ਗੱਲ ਹੋਈ ਆ ਵੀ ਕਿੱਥੇ, ਮੈਂ ਕਿਹਾ ਮੈਨੂੰ ਤੂੰ ਜਗ੍ਹਾ ਦੱਸ ਵੀ ਕਿੱਥੇ ਕੁੱਟਿਆ, ਕਿੱਥੇ ਗੱਡੀ ਭੰਨੀ ਆ, ਕੀ ਗੱਲ ਹੋਈ ਆ। ਮੈਨੂੰ ਵੀ ਪਤਾ ਲੱਗੇ ਯਾਰ, ਮੈਂ ਬਾਹਰ ਦੀ ਬਾਹਰ ਮੈਂ ਲੋਕੀ ਕੁੱਟ ਗਏ, ਮੈਂ ਤਾਂ ਨਹੀਂ ਸੁਪਨਿਆਂ 'ਚ ਹੀ ਕੁੱਟ ਗਏ ਮੈਨੂੰ। ਤੇ ਉਹ ਬੰਦਾ ਕਹਿੰਦਾ ਨਾ ਨਾ, ਕਹਿੰਦਾ ਇਹੋ ਜਿਹੀ ਗੱਲ ਕੋਈ ਨਹੀਂ ਐ। ਮੈਂ ਚੱਲ ਉਹ ਛੱਡ, ਮੈਨੂੰ ਸਭ ਤੋਂ ਵੱਧ ਗੁੱਸਾ ਚੜਿਆ ਵੀ ਕੁੜੀ ਵਾਲੀ ਗੱਲ ਦਾ, ਵੀ ਜਦੋਂ ਆਪਾਂ ਜਿਹੜੀ ਗੱਲ ਕੀਤੀ ਨਹੀਂ ਤੇ ਉਹ ਗੱਲ ਜਦੋਂ ਆਪਣੇ ਨਾਲ ਕੋਈ ਕਰਦਾ ਤੇ ਉਦੋਂ ਬਹੁਤ ਖਿਝ ਚੜ੍ਹਦੀ। ਖਿਝ ਅਕਸਰ ਜ਼ਿਆਦਾਤਰ ਉਦੋਂ ਚੜ੍ਹਦੀ ਬਾਈ ਜੀ ਜਦੋਂ ਉਹ ਵੀ ਆਪਣਾ ਕੋਈ ਖਾਸ ਮਿੱਤਰ ਖਾ ਪੀ ਕੇ ਗਿਆ ਹੋਵੇ। ਤੇ ਗਿਆ ਤੇ ਮੈਂ ਗਿਆ, ਉਹਦੇ ਗੱਲ ਕੀਤੀ, ਮੈਂ ਕਿਹਾ ਐਂ ਕਰਕੇ ਗੱਲ ਹੋਈ ਆ। ਕਹਿੰਦਾ ਹਾਂ, ਅੱਗੋਂ ਜਿਵੇਂ ਔਖਾ ਨਹੀਂ ਹੋਣ ਲੱਗ ਜਾਂਦਾ, ਤੂੰ ਆ ਜੀਂ ਕਿਤੇ ਟਾਈਮ ਬੰਨ੍ਹ ਲਈਂ ਫਲਾਨਾ ਢੀਮਕਾ। ਮੈਂ ਤਾਂ ਬਾਈ ਟਾਈਮ ਦੀ ਗੱਲ ਦੂਰ, ਮੈਨੂੰ ਧੱਪ ਚੜ੍ਹਿਆ ਸੀ, ਮੈਂ ਚਾਰ ਛੱਡਤੀਆਂ। ਤੇ ਮੁੜ ਕੇ ਫੇਰ ਕਹਿਣ ਵੀ ਹਾਂ ਵੀ ਸੁੱਖ ਨਾਲ ਰਾਜੀਨਾਮਾ ਕਰ ਲਈਏ ਅਸੀਂ, ਫਲਾਨਾ ਕਰ ਲਈਏ, ਐਂ ਕਰ ਲਈਏ। ਫਿਰ ਵੀ ਕਿਤੇ ਨਾ ਕਿਤੇ ਮਨ ਐ ਕਰੇ ਬਈ ਨਾ ਯਾਰ, ਬੰਦੇ ਨੇ ਰੋਟੀ ਖਾਧੀ ਆ, ਨਾਲ ਬੈਠਾ ਵੀ ਕਿਸੇ ਟਾਈਮ ਚੱਲ ਮੇਰੀ ਮਾਂ ਨੂੰ ਮਾਂ ਕਿਹਾ ਵੀ ਨਾ ਯਾਰ ਮਾੜਾ ਨਾ ਸੋਚ। ਫਿਰ ਵੀ ਉਹ ਜਾਣੇ, ਮੈਂ ਰੱਬ ਤੇਰਾ ਭਲਾ ਕਰੇ, ਚੱਲ ਛੱਡ ਯਾਰ।
ਕੀ ਅਫਵਾਹਾਂ ਉਡਾਈਆਂ ਕੁੜੀਆਂ ਬਾਰੇ?
ਅਫਵਾਹਾਂ ਵੀ ਇਹ ਕੁੜੀਆਂ ਪਤਾ ਨਹੀਂ ਕਿੰਨੀਆਂ ਕੁ ਰੱਖੀ ਫਿਰਦਾ, ਕੁੜੀਆਂ ਨੂੰ ਜਾ ਕੇ ਮਿਲਦਾ, ਡੇਟ ਕਰਦਾ, ਵੀ ਉੱਧਰ ਜਾਂਦਾ ਇੱਧਰ ਜਾਂਦਾ, ਲੈ ਕੇ ਘੁੰਮਦਾ ਰਹਿੰਦਾ ਸਾਰੀ ਦਿਹਾੜੀ ਕੁੜੀਆਂ ਨੂੰ। ਆਹ ਬੈਠਾ ਬਾਈ ਰਤੀਏ ਪਿੰਡ, ਟੌਰ ਨਾਲ ਬੈਠਦਾ, ਖਾਈਦਾ ਪੀਦਾ ਸੋਈਦਾ।
ਬਾਹਰ ਅੰਦਰ ਜਾਈਦਾ, ਵਧੀਆ ਭਰਾਵਾਂ ਕੋਲ ਪਿਆਰ ਮਿਲਦਾ। ਹੁਣ ਚੰਡੀਗੜ੍ਹ ਆਪਾਂ ਨੂੰ ਇੰਨਾ ਕੰਮ ਆ, ਜੇ ਚੱਲ ਜਾਈਦਾ, ਉੱਥੇ ਆਪਣਾ ਭਰਾ ਬੈਠਾ ਗੁਰੂ ਆਰਟਿਸਟ, ਜਾਈਦਾ ਟੈਟੂ ਕਰਾਉਣ ਬਹਿ ਜਾਈਦਾ। ਟੈਟੂ ਤੋਂ ਵੇਹਲ ਮਿਲੇ ਤਾਂ ਕੁੜੀ ਵਾਲੇ ਬੰਨੇ ਜਾਈਏ। ਹਾਂ, ਮੈਂ ਮੰਨਦਾ, ਕਹਿੰਦੇ ਨਾ ਵੀ ਹਾਂ ਕਿਤੇ ਕਹਿਣ ਵੀ ਤੂੰ ਪਤਾ ਨਹੀਂ ਕਿੰਨਾ ਕੁ ਸਾਫ ਸੁਥਰਾ, ਨਾ ਵੀਰੇ, ਸਾਫ ਸੁਥਰਾ ਦੁੱਧ ਦਾ ਧੋਤਾ ਵੀ ਨਹੀਂ ਮੈਂ ਵੀ। ਹਾਂ ਵੀ ਕੰਮ ਸਾਰੇ ਹੀ ਕੀਤੇ ਆ, ਠੀਕ ਹੈ, ਐਸ਼ਬਾਜ਼ੀਆਂ ਵੀ ਜ਼ਿੰਦਗੀ 'ਚ, ਫਨ ਸ਼ਨ ਵੀ ਜ਼ਰੂਰੀ ਆ, ਸਾਰਾ ਜ਼ਰੂਰੀ ਆ।
ਬਿਲਕੁਲ।
ਪਰ ਇੱਕ ਆਪਦਾ ਲਿਮਟ ਨਾਲ ਜਿਹੜੀ ਚੀਜ਼ ਆਪਾਂ ਚਲਾਈਏ ਨਾ, ਉਹ ਚੀਜ਼ ਵਰਗੀ ਰੀਸ ਨਹੀਂ।
ਬਿਲਕੁਲ।
ਹੁਣ ਮੈਂ ਆਪਦੇ ਘਰੇ ਵੀ ਦੇਖਦਾ ਵੀ ਮੇਰੇ ਘਰੇ ਵੀ ਭੈਣ ਬੈਠੀ ਆ, ਮਾਂ ਵਾ, ਜੇ ਅੱਜ ਮੈਂ ਕਿਸੇ ਦੀ ਧੀ ਭੈਣ ਨੂੰ ਮਾੜਾ ਬੋਲੂੰਗਾ, ਕੱਲ੍ਹ ਨੂੰ ਮੇਰੇ ਸਾਹਮਣੇ ਆਊਗਾ, ਅਗਲਾ ਮੇਰੇ ਨੂੰ ਵੀ ਬੋਲੂਗਾ।
ਬਿਲਕੁਲ।
ਮੈਂ ਉਹ ਉੱਥੇ ਉਹ ਚੀਜ਼ ਸੋਚਦਾ, ਇਹ ਮੈਟਰ। ਬਾਕੀ ਐ ਬਾਈ ਸਿੱਧੀ ਮੁੱਕਦੀ ਗੱਲ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਜੇ ਹੱਥ ਅੱਗੇ ਕਰਾਂਗੇ, ਦੂਜੀ ਐ ਆਊਗੀ ਬਸ।
ਫੇਰ ਹੀ ਵੱਜਣੀ ਆ।
ਫੇਰ ਹੀ ਵੱਜਣੀ ਆ।
ਅੱਛਾ, ਹੁਣ ਘਰ ਦੇ ਕਿੰਨੇ ਕੁ ਖੁਸ਼ ਨੇ ਵੀ ਮੁੰਡਾ ਚਲੋ ਸਾਡਾ ਠੀਕ ਹੈ, ਜੋ ਵੀ ਕਰਦਾ ਠੀਕ ਹੈ, ਚੰਗਾ ਇੱਕ ਨਾਮ ਬਣਾ ਲਿਆ, ਪਛਾਣ ਬਣਾ ਲਈ ਲੋਕਾਂ 'ਚ, ਕਿੰਨੇ ਖੁਸ਼ ਨੇ ਹੁਣ?
ਖੁਸ਼ ਬਾਈ, ਖੁਸ਼ ਹੀ ਖੁਸ਼ ਆ। ਖੁਸ਼ ਸਭ ਤੋਂ ਵੱਧ ਮੇਰੀ ਮਾਤਾ ਐ ਖੁਸ਼ ਆ, ਕਿਉਂਕਿ ਹੁਣ ਤੱਕ ਬਾਈ ਜਿੱਥੋਂ ਤੱਕ ਵੀ ਮੈਂ ਆਇਆ, ਤੰਗੀਆਂ ਦੇਖੀਆਂ। ਤੰਗੀਆਂ ਦੇਖੀਆਂ, ਕਿਤੇ ਨਾ ਕਿਤੇ ਮਾੜੇ ਸੀਗੇ, ਅੱਜ ਮਾਲਕ ਨੇ ਬਾਂਹ ਫੜੀ ਆ, ਚੰਗੇ ਹੋਏ ਆ। ਉਹ ਆ ਵੀ ਮੇਰੇ ਫਾਦਰ ਸਾਹਿਬ ਨੇ ਡਰਿੰਕ ਵਗੈਰਾ ਕਰਦੇ ਰਹੇ, ਕੋਈ ਨਾਂ ਨਹੀਂ ਬਣਿਆ। ਮੈਂ ਡੈਡੀ ਨੂੰ ਐਂ ਗੱਲ ਕਹੀ, ਮੈਂ ਕਿਹਾ ਵੀ ਮੈਂ ਨਾਂ ਜ਼ਰੂਰ ਬਣਾਊਂ, ਪਰ ਮਾੜਿਆਂ 'ਚ ਨਹੀਂ ਬਣਾਉਂਦਾ, ਚੰਗਿਆਂ 'ਚ ਬਣਾਊਂਗਾ। ਵੀ ਇੱਜ਼ਤ ਖੱਟੂੰ। ਇਹ ਗੱਲ ਸ਼ੁਰੂ ਤੋਂ ਪਿਓ ਨੂੰ ਕਹੀ। ਹਾਂ, ਕਿਤੇ ਨਾ ਕਿਤੇ ਮੈਂ ਵੀ ਮਾੜੀ ਸੰਗਤੀ 'ਚ ਵੀ ਪਿਆ, ਨਿਕਲਿਆ ਵੀ ਆ, ਟਾਈਮ ਟੂ ਟਾਈਮ ਸੰਭਿਆ ਵੀ ਆ, ਆਪਦਾ ਸੰਭਾਲਿਆ ਵੀ ਆ। ਤੇ ਅੱਜ ਇੰਨਾ ਕੁ ਬਾਈ ਖੁਸ਼ ਆ, ਮੈਨੂੰ ਆਪ ਨੂੰ ਫੀਲ ਹੁੰਦਾ। ਮੈਂ ਪਹਿਲਾਂ ਇੱਕ ਤਾਂ ਉਹ ਟਾਈਮ ਸੀ ਜਦੋਂ ਆਪਾਂ ਬਾਹਰੋਂ ਕਿਤੇ ਲੜ ਲੱਪੜ ਕੇ, ਕੋਈ ਲੜਾਈ ਲੱਪਾ ਕਰਕੇ ਘਰੇ ਵੜਨਾ, ਰੋਟੀ ਨਹੀਂ ਪੁੱਛਣੀ, ਪਿਆ ਜਿੱਥੇ ਪਿਆ ਰਹੇ, ਮਾਤਾ ਨੇ ਨਹੀਂ ਬੁਲਾਉਣਾ, ਭੈਣ ਨੇ ਨਹੀਂ, ਡੈਡੀ ਨੇ ਕਦੇ ਕੁਛ ਨਹੀਂ, ਵੀ ਜਿੱਥੇ ਆਪਦਾ ਜੋ ਕਰਦਾ ਸੋਹਣਾ। ਅੱਜ ਬਈ ਪੈਰ ਬਾਅਦ ਚ ਧਰਦਾ, ਪਹਿਲਾਂ ਪਾਣੀ ਦਾ ਗਲਾਸ ਆਉਂਦਾ।
ਕਿੰਨਾ ਕੁ ਟਾਈਮ ਰਿਹਾ ਉਹ ਮਾੜਾ ਦੌਰ ਫਿਰ, ਜਦੋਂ ਮਾੜੀ ਸੰਗਤ 'ਚ ਵੜਿਆ ਰਿਹਾ ਸੁੱਖ?
ਮਾੜੀ ਸੰਗਤ 'ਚ ਵੀਰੇ ਦੌਰ ਉਹੀ ਆ ਵੀ ਜਦੋਂ ਵੀ ਬੰਦੇ ਉਹੋ ਜਿਹੇ ਮਿਲ ਜਾਣ ਨਾ, ਉਹੋ ਜਿਹਾ ਹੀ ਹੋ ਜਾਂਦਾ। ਮੈਨੂੰ ਹੁਣ ਕਈ ਮੇਰੇ ਭਰਾ ਇਹੋ ਜਿਹੇ ਮਿਲੇ ਆ, ਬਹੁਤ ਵੱਡੇ ਭਰਾਵਾਂ ਵਾਂਗੂ ਪਿਆਰ ਕਰਦੇ ਆ ਤੇ ਕਿਤੇ ਨਾ ਕਿਤੇ ਮੈਨੂੰ ਸਮਝਾਉਂਦੇ ਆ ਵੀ ਸੁੱਖ ਮੇਰਾ ਪੁੱਤ, ਕਿਤੇ ਵੀ ਉਹ ਰਾਹ ਤੇ ਨਾ ਤੁਰ ਪਈਂ ਜਿਹੜੇ ਤੋਂ ਤੂੰ ਨਿਕਲਿਆ। ਵੀ ਜੇ ਤੂੰ ਵੜ ਗਿਆ, ਕਈ ਬੰਦੇ ਵੜਨ ਨੂੰ ਹੀ ਫਿਰਦੇ ਆ। ਕਿਤੇ ਕਹਿੰਦੇ ਆ ਵੀ ਕਈ ਤਾਂ ਰਤੀ ਵੀ ਬਾਈ ਸ਼ਰਤਾਂ ਲੱਗਦੀਆਂ ਵੀ ਇਹਨੂੰ ਅਸੀਂ ਇਹ ਬੰਦੇ ਨੂੰ ਟੀਕਿਆਂ ਤੇ ਨਸ਼ਿਆਂ ਤੇ ਲਾਵਾਂਗੇ।
ਅੱਛਾ।
ਉਹ ਹੁਣ ਮੇਰਾ ਦਿਮਾਗ ਆ, ਮੈਂ ਕਿੰਨਾ ਕੁ ਲੱਗਦਾ। ਇੱਕ ਆਪਾਂ ਬੈਠੇ ਆ, ਚਲੋ ਉਹ ਕਹਿੰਦੇ ਨਾ ਮਾੜੀ ਚੰਗੀ ਸੰਗਤ, ਸਾਰੇ ਪਾਸੇ ਆਪਾਂ ਨੂੰ ਬਹਿਣਾ ਪੈਂਦਾ। ਬੰਦੇ ਸਾਰੇ ਟੱਚ 'ਚ ਹੋਣੇ ਜ਼ਰੂਰੀ ਆ। ਮਾੜਾ ਵੀ ਹੋਣਾ ਜ਼ਰੂਰੀ, ਮਾੜੇ ਨਾਲ ਵੀ ਰਹੋ, ਪਰ ਮੈਂ ਨਹੀਂ ਵੀ ਮਾੜੇ ਨਾਲ ਰਹਿ ਕੇ ਮਾੜਾ ਕੰਮ ਕਰੀਏ। ਚੰਗੇ ਨਾਲ ਵੀ ਰਹੋ, ਚੰਗਾ ਉਹ ਤਾਂ ਚੰਗੇ ਨਾਲ ਰਵਾਂਗੇ ਆਪਾਂ, ਚੰਗਾ ਹੀ ਆਊਗਾ।
ਬਿਲਕੁਲ।
ਤੇ ਬਹਿਣਾ ਵੀ ਪੈਂਦਾ, ਬਾਹਰ ਅੰਦਰ ਜਾਂਦੇ ਆ ਕੋਈ ਐਂ ਹੁਣ ਮੈਂ ਕਹਿਦਾ ਵੀ ਮੈਂ ਸਾਰੇ ਦੁੱਧ ਪੀਣ ਵਾਲਿਆਂ ਨਾਲ ਨਹੀਂ ਬਹਿੰਦਾ, ਕੋਈ ਦਾਰੂ ਵਾਲਾ ਵੀ ਆ।
ਬਿਲਕੁਲ।
ਬਹਿਣਾ ਵੀ ਪੈਂਦਾ। ਹਾਂ, ਜ਼ਰੂਰੀ ਨਹੀਂ ਵੀ ਹਾਂ ਲਾ ਲਾਂ ਪੀ ਲਾਂ, ਜ਼ਰੂਰੀ ਨਹੀਂ ਵੀ ਖਾਣਾ ਪੀਣਾ ਹੀ ਮੈਟਰ ਕਰਦਾ। ਨਾਲ ਬੈਠਾ ਬੰਦਾ ਉਹੀ, ਅਗਲਾ ਤਾਂ ਕਹਿ ਦੂ ਪੈਗ ਬਣਾ ਕੇ ਬਾਈ ਸੁੱਖ ਲਾ ਲਾ। ਉਹ ਮੇਰਾ ਦਿਮਾਗ ਆ ਵੀ ਗਲਾਸੀ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ। ਆ ਮੈਂ ਮਾਂ ਦਾ ਕਿਉਂ ਨਾਂ ਲਿਖਾਇਆ ਵੀਰੇ? ਮੈਂ ਤਾਂ ਲਿਖਾਇਆ ਵੀ ਗਲਾਸੀ ਨੂੰ ਕਿਤੇ ਮੈਂ ਮਾੜਾ ਕੰਮ ਕਰਾਂ, ਹੱਥ ਪਾਉਣ ਲੱਗੇ 100 ਵਾਰੀ ਸੋਚਾਂ। ਇੱਧਰ ਮੇਰੇ ਮਾਮਾ ਜੀ ਦੀ ਫੋਟੋ ਆ, ਇੱਧਰੋਂ ਵੀ ਹੱਥ ਪੈਂਦਾ ਤਾਂ ਵੀ ਮੈਂ ਮੂੰਹ ਵੱਲ ਦੇਖਾਂ ਵੀ ਕਿਤੇ ਨਾ ਕਿਤੇ ਮੈਂ ਉਹ ਚੀਜ਼ ਤੇ ਮਾਰ ਨਾ ਖਾ ਲਾਂ।
ਬਿਲਕੁਲ।
ਕਿਉਂਕਿ ਬਾਈ ਅਗਲਾ ਕੋਈ ਵੈਰ ਵਿਰੋਧ ਆ, ਖਾਧੀ ਪੀਤੀ ਚ ਕੱਢ ਜੇ, ਜਾਂ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਆਪਣਾ ਦੁਨੀਆ ਬਹੁਤ ਕਰਨ ਵਾਲੀ ਬੈਠੀ ਆ। ਹੁਣ ਕਿਤੇ ਨਾ ਕਿਤੇ ਤੁਸੀਂ ਹੋ ਭਰਾ, ਕੋਈ ਦੁਨੀਆ ਅਗਲਾ ਬਾਹਰੋਂ ਦੇਖ ਕੇ ਆਊਗਾ ਵੀ ਅੱਜ ਇਹਦਾ ਵੀ ਵਧੀਆ ਚੈਨਲ ਚੱਲ ਰਿਹਾ, ਵਧੀਆ ਗੱਲਬਾਤ ਆ ਬਾਈ ਦੀ ਹੈ। ਅਗਲਾ ਕਿਤੇ ਨਾ ਕਿਤੇ ਰਿਪੋਰਟਾਂ ਮਾਰੂ, ਕੁਛ ਸੌ ਅਗਲਾ ਕਰਦਾ। ਸੜਨ ਵਾਲੇ ਹੀ ਬਹੁਤ ਹੈ।
ਬਿਲਕੁਲ। ਤੇ ਅਖੀਰ ਤੇ ਬਾਈ ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਅਖੀਰ ਤੇ ਬਸ ਮੇਰਾ ਵੀਰ ਇਹੀ ਕਹਿਣਾ ਵੀ ਜਿੰਨਾ ਪਿਆਰ ਦਿੱਤਾ ਤੁਸੀਂ ਬਹੁਤ ਹੈ ਵੀਰੇ। ਮੈਂ ਜਿੰਨੇ ਵੀ ਮੇਰੇ ਭਰਾ ਆਉਂਦੇ ਆ ਦਿਲੋਂ ਧੰਨਵਾਦ ਕਰਦਾ ਮੈਂ, ਬਹੁਤ ਪਿਆਰ ਆ। ਬਾਕੀ ਜਿਹੜੇ ਮੱਚਦੇ ਆ, ਸੜਨ ਵਾਲੇ ਆ, ਉਹਨਾਂ ਨੂੰ ਤਾਂ ਖਾਸਾ ਜ਼ਿਆਦਾ ਹੀ ਪਿਆਰ ਆ ਵੀਰੇ ਉਹਨਾਂ ਨਾਲ ਤਾਂ ਉਹ ਨਾ, ਕਿਉਂਕਿ ਇੱਕ ਹੇਟਰ ਵੀ ਜ਼ਰੂਰੀ ਹੈ ਬਾਈ।
ਹਾਂ।
ਹੁਣ ਮੈਂ ਕਹਿਦਾ ਵੀ ਮੈਂ ਸਾਫ਼ ਰਾਹ ਤੇ ਤੁਰਿਆ ਜਾਵਾਂ, ਵੀ ਵਧੀਆ ਪੱਕੀ ਸੋਹਣੀ ਸੜਕ ਆ, ਸਵਾਦ ਜਿਹਾ ਨਹੀਂ ਆਉਂਦਾ।
ਸਵਾਦ ਜਿਹਾ ਨਹੀਂ ਆਉਂਦਾ।
ਹੁਣ ਗੱਡੀ ਲਈ ਜਾਂਦਾ, ਸਵਾਦ ਨਹੀਂ ਆ ਰਿਹਾ, ਕਿਤੇ ਨਾ ਕਿਤੇ ਨੀਂਦ ਆਊਗੀ, ਉਹ ਜਦੋਂ ਖੱਡੇ 'ਚ ਵੱਜੂਗੀ ਅੱਖ ਖੁੱਲੂਗੀ ਵੀ ਸਾਲਾ ਖੱਡਾ, ਧਿਆਨ ਨਾਲ ਚਲਾਵਾਂ। ਫੇਰ ਹੀ ਆ। ਹੁਣ ਹੇਟਰ ਅੱਗੇ ਆਉਣਗੇ, ਕੋਈ ਵੀ ਅੜਨ ਵਾਲਾ ਜਾਂ ਮੇਰਾ ਹੁਣ ਮੈਂ ਆਈਡੀ ਤੇ ਰਿਪੋਰਟਾਂ ਮਾਰ ਦੋ, ਇਹਦੇ ਫੇਕ ਕਰਾ ਦੋ, ਫਲਾਨਾ ਕਰ ਦੋ।
ਹਾਂ।
ਕਈ ਕਹਿੰਦੇ ਹੁੰਦੇ ਬਾਈ ਤੇਰੇ ਫੇਕ ਫੋਲੋਵਰ ਆ, ਬਾਈ ਹੈਗੇ ਆ।
ਹਾਂ।
ਤੂੰ ਕਰ ਲੈ ਜੋ ਕਰਨਾ, ਮੈਂ ਤਾਂ ਕਹਿਣਾ ਆਪ ਕਹਿਣਾ ਹੈਗੇ ਆ। ਉਹ ਦੁਨੀਆ ਕਿਤੇ ਨਾ ਕਿਤੇ ਲੱਗੀ ਜਾਊਗੀ, ਲੱਗੀ ਕੋਈ ਬਹਾਨਾ ਚਾਹੀਦਾ।
ਬਿਲਕੁਲ।
ਫੇਕ ਆ ਬਾਈ, ਠੀਕ ਆ, ਇੰਨੀ ਦੁਨੀਆ ਪਾਗਲ ਤਾਂ ਨਹੀਂ ਮੈਨੂੰ ਪਿਆਰ ਕਰਦੀ ਆ। ਉਹ ਫੇਕ ਤਾਂ ਨਹੀਂ ਗੀ।
ਹਾਂ।
ਇੰਨੇ ਮੇਰੇ ਵੀਰ ਇਹ ਫੋਨ ਆਉਂਦੇ ਆ। ਇਹ ਉਹ ਤੋਂ ਥੋੜੇ ਦਿਨ ਪਹਿਲਾਂ ਮੇਰੇ ਵੀਰ ਦਾ ਆਇਆ ਉਧਰੋਂ ਪਾਕਿਸਤਾਨ ਵੱਲੋਂ ਫੋਨ ਆਇਆ ਸੀਗਾ, ਜੇ ਮੈਸੇਜ ਇੰਸਟਾ ਤੇ ਕੀਤਾ ਉਹਨੇ ਕੋਲ, ਕਹਿੰਦੇ ਸੁੱਖ ਬਾਈ ਤੁਹਾਡੀ ਲੁੱਕ ਬਹੁਤ, ਕਹਿੰਦਾ ਸਾਡੇ ਇੱਧਰ ਕਹਿੰਦੇ ਬਾਈ ਜਵਾਕ ਕਹਿੰਦੇ ਫੈਨ ਆ, ਵੇਖਦੇ ਆ। ਉਹ ਪਿਆਰ ਮਿਲਿਆ ਭਰਾ ਨਾਲ ਵੀ ਉੱਥੋਂ ਤੱਕ ਵੀ ਮਹਾਰਾਜ ਨੇ ਸੁਣੀ ਆ ਵੀ ਕਿਤੇ ਨਾ ਕਿਤੇ ਉਹ ਬਾਈ ਉੱਥੇ ਉਹ ਬੰਦਾ ਫੇਕ ਤਾਂ ਨਹੀਂ ਗਾ ਉਹ ਬੈਠਾ ਉੱਥੇ ਜਿਹੜਾ ਕਿ ਚੱਲ ਮੈਂ ਮੰਨਦਾ ਕਿਤੇ ਨਾ ਕਿਤੇ ਫੇਕ ਹੋਊਗਾ, ਮੈਂ ਆਪ ਕਹਿੰਦਾ ਮੈਂ ਆਪ ਸਾਲਾ ਮੈਂ ਬੰਦਾ ਹੀ ਫੇਕ ਆ, ਕੋਈ ਚੱਕਰ ਨਹੀਂ।
ਬਿਲਕੁਲ। ਬਿਲਕੁਲ। ਸਹੀ ਹੈ। ਤਾਂ ਬਹੁਤ ਬਹੁਤ ਧੰਨਵਾਦ ਬਾਈ ਇੰਨਾ ਟਾਈਮ ਦੇਣ ਲਈ, ਗੱਲਾਂ ਕੀਤੀਆਂ ਆਪਾਂ ਹਨਾ।
ਧੰਨਵਾਦ ਵੀਰੇ, ਬਹੁਤ ਬਸ ਤੁਹਾਡਾ ਪਿਆਰ ਵੀਰੇ, ਤੁਸੀਂ ਆਏ, ਧੰਨਵਾਦ ਆ ਤੁਹਾਡਾ, ਤੁਸੀਂ ਚੱਲ ਕੇ ਇਸ ਗਰੀਬ ਦੇ ਘਰੇ ਆਏ ਅੱਜ।
ਨਹੀਂ, ਕੋਈ ਇਸ਼ੂ ਨਹੀਂ।